ਮੈਂ ਗੱਲ ਕਰਨੀ ਆ ਆਈਡੈਂਟਿਟੀ ਤੇ ਕਿ ਸਾਡੀ ਆਈਡੈਂਟਿਟੀ ਕੀ ਹੈ, ਸਿੱਖ ਆਈਡੈਂਟਿਟੀ ਕੀ ਹੈ, ਤਾਂ ਉਸ ਨੂੰ ਲਿਖਤ 'ਚ ਕਿਵੇਂ ਪ੍ਰੈਜ਼ੈਂਟ ਕੀਤਾ ਗਿਆ ਔਰ ਅੱਜ ਦੇ ਜ਼ਮਾਨੇ 'ਚ ਡਿਜੀਟਲ ਐਰਾ ਦੇ ਵਿੱਚ, ਜਿੱਥੇ ਆਪਾਂ AI ਦੀ ਵੀ ਪ੍ਰਧਾਨ ਸਾਹਿਬ ਵੀ ਗੱਲ ਕਰਕੇ ਗਏ ਹਾਂ, AI ਔਰ ਡਿਜੀਟਲ ਕੰਟੈਂਟ ਜਿਹੜਾ ਹੈ ਉਹਦੇ ਵਿੱਚ ਕਿਵੇਂ ਕੀਤਾ ਜਾ ਰਿਹਾ ਹੈ, ਮੈਮਰੀ ਕੀ ਹੁੰਦੀ ਹੈ, ਮੈਮਰੀ ਨੂੰ ਕ੍ਰੀਏਟ ਕਿਉਂ ਕੀਤਾ ਜਾਂਦਾ ਹੈ, ਕਿਵੇਂ ਕੀਤਾ ਜਾਂਦਾ ਹੈ। ਆਪਾਂ ਵੀ ਅੱਜ ਕੁਝ ਕ੍ਰੀਏਟ ਕਰ ਰਹੇ ਹਾਂ, ਹੈ ਨਾ, ਆਪਾਂ ਗੱਲ ਕਰ ਰਹੇ ਹਾਂ, ਯਾਦ ਕਰ ਰਹੇ ਹਾਂ, ਤਾਂ ਮੈਮਰੀ ਕ੍ਰੀਏਸ਼ਨ ਕਦੇ ਵੀ ਨੈਚੁਰਲ ਨਹੀਂ ਹੁੰਦੀ। ਮੈਨੂੰ ਜੋ ਸਿਖਾਇਆ ਗਿਆ, ਮੈਨੂੰ ਉਹ ਯਾਦ ਹੈ। ਜੇ ਮੇਰੇ ਪੇਰੈਂਟਸ ਨੇ ਮੈਨੂੰ ਫਤਿਹ ਬੁਲਾਣੀ ਸਿਖਾਈ ਤਾਂ ਮੈਨੂੰ ਉਹ ਯਾਦ ਹੈ, ਹੈ ਨਾ। ਜੇ ਸਕੂਲ 'ਚ ਕਿਹਾ ਬੇਟਾ ਗੁੱਡ ਮਾਰਨਿੰਗ ਬੋਲਣਾ ਹੈ, ਸਵੇਰੇ ਅਸੀਂ ਮਿਲਦੇ ਹਾਂ, ਫਰੈਂਡਸ ਨੂੰ ਕਹਿੰਦੇ ਹਾਂ ਹੈਲੋ, ਹੈ ਨਾ, ਆਪਣੇ ਕਲੀਗਸ ਨੂੰ ਮਿਲਦੇ ਹਾਂ, ਆਪਾਂ ਗੁੱਡ ਮਾਰਨਿੰਗ ਕਰ ਦਿੰਦੇ ਹਾਂ, VC ਸਾਹਿਬ ਨੂੰ ਮਿਲਦੇ ਹਾਂ, ਸਰ ਨੂੰ ਮਿਲਦੇ ਹਾਂ, ਜਿਨ੍ਹਾਂ ਦੇ ਰੂਪ ਤੋਂ ਝਲਕਦਾ ਹੈ ਨਾ ਵੀ ਇਹ ਸਿੱਖ ਨੇ, ਹੈ ਨਾ, ਉਹਨਾਂ ਨੂੰ ਆਪਾਂ ਸਤਿ ਸ਼੍ਰੀ ਅਕਾਲ ਵੀ ਬੁਲਾਉਂਦੇ ਹਾਂ, ਰਾਈਟ? ਸੋ ਇਹ ਸਾਰੀਆਂ ਚੀਜ਼ਾਂ ਨਾ ਸਿਖਾਈਆਂ ਗਈਆਂ, ਸਾਡੇ ਦਿਮਾਗ 'ਚ ਪਾਈਆਂ ਗਈਆਂ, ਤੇ ਇਹ ਸਾਰੀ ਇੱਕ ਕ੍ਰੀਏਸ਼ਨ ਹੈ ਔਰ ਕ੍ਰੀਏਸ਼ਨ ਕਦੇ ਵੀ ਇਨੋਸੈਂਟ ਨਹੀਂ ਹੁੰਦੀ। ਅਸੀਂ ਜਿਹੜੀ ਗੱਲ ਬੋਲਦੇ ਹਾਂ, ਜਿਹੜੀ ਗੱਲ ਕਿਸੇ ਦੇ ਸਾਹਮਣੇ ਰੱਖਦੇ ਹਾਂ, ਰਿਪਰੈਜ਼ੈਂਟੇਸ਼ਨ ਕਹਿੰਦੇ ਹਾਂ ਉਹਨੂੰ, ਹੈ ਨਾ, ਆਪਾਂ ਇੰਗਲਿਸ਼ 'ਚ ਜਿਹੜੀ ਕਰੀਏ, ਰਿਪਰੈਜ਼ੈਂਟੇਸ਼ਨ ਥਿਊਰੀ ਹੈ ਬੜੀ ਤਕੜੀ, ਰਾਈਟ? ਰਿਪਰੈਜ਼ੈਂਟੇਸ਼ਨ ਹਮੇਸ਼ਾ ਪੋਲੀਟੀਕਲ ਹੁੰਦੀ ਹੈ। ਅਸੀਂ ਕੋਈ ਵੀ ਗੱਲ ਕੀਤੀ, ਆਪਾਂ ਕਿਸਾਨੀ ਅੰਦੋਲਨ ਵੀ ਦੇਖਿਆ, ਹੈ ਨਾ, ਉੱਥੇ ਵੀ ਬਹੁਤ ਕੁਛ ਹੋਇਆ, ਗੁਰੂ ਸਾਹਿਬ ਦੀ ਮੈਮੋਰੀਅਲ ਤੇ ਬਹੁਤ ਕੁਛ ਹੋਇਆ। ਜੋ ਵੀ ਹੋਇਆ ਅਸੀਂ ਕ੍ਰੀਏਟ ਕੀਤਾ। ਕਿਸੇ ਗੱਲ ਨੂੰ ਤੁਸੀਂ ਕਿੱਥੇ ਤੱਕ ਲੈ ਕੇ ਜਾਣਾ ਹੈ, ਉਹ ਡਿਪੈਂਡ ਕਰਦਾ ਹੈ ਤੁਹਾਡਾ ਪੋਲੀਟੀਕਲ ਮੋਟਿਵ ਕੀ ਹੈ, ਰਾਈਟ? ਸੋ ਮੈਂ ਗੱਲ ਕਰੂੰਗੀ ਹਵਾਲੇ ਨਾਲ ਡਿਜੀਟਲ ਹਿਊਮੈਨਿਟੀਜ਼ ਦੀ। ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦੀ ਹਾਂ। ਇੱਕ ਹੁੰਦੀ ਹੈ ਡਿਜੀਟਲ ਹਿਊਮੈਨਿਟੀਜ਼, ਆਨਲਾਈਨ ਕੰਟੈਂਟ ਸਾਨੂੰ ਸਾਰਿਆਂ ਨੂੰ ਪਤਾ ਕੀ ਹੈ, ਜੋ ਕੁਛ ਵੀ ਇੰਟਰਨੈਟ ਤੇ ਸਾਰਾ ਆਨਲਾਈਨ ਕੰਟੈਂਟ ਹੈ, ਹੈ ਨਾ। ਬਟ ਇੱਕ ਹੁੰਦਾ ਡਿਜੀਟਲ ਹਿਊਮੈਨਿਟੀਜ਼। ਡਿਜੀਟਲ ਹਿਊਮੈਨਿਟੀਜ਼ ਕੀ ਹੈ ਕਿ ਉਹ ਕੰਟੈਂਟ ਜਿਹੜਾ ਸਾਡੇ ਕੋਲ ਹਾਰਡ ਕਾਪੀ ਵੀ ਹੈ, ਜਿਹੜਾ ਸਾਡੇ ਕੋਲ ਸੌਫਟ ਕਾਪੀ ਵੀ ਹੈ। ਮੈਂ ਕੁਛ ਵੀ ਲਿਖਿਆ, ਮੈਂ ਇੱਕ ਬੁੱਕ ਲਿਖੀ, ਉਹਨੂੰ ਮੈਂ ਜਦੋਂ ਡਿਜੀਟਲਾਈਜ਼ ਕਰਤਾ ਤਾਂ ਡਿਜੀਟਲ ਕੰਟੈਂਟ ਉਹ ਡਿਜੀਟਲ ਹਿਊਮੈਨਿਟੀਜ਼ ਦੇ ਅੰਡਰ ਆ ਗਿਆ, ਹੈ ਨਾ। ਗੁਰੂ ਗ੍ਰੰਥ ਸਾਹਿਬ ਡਿਜੀਟਲੀ ਵੀ ਸਾਡੇ ਕੋਲ ਹੈਗੇ ਆ, ਅਸੀਂ ਡਿਜੀਟਲਾਈਜੇਸ਼ਨ ਕਰਵਾ ਰਹੇ ਹਾਂ, SGPC ਕਾਫੀ ਕੁਛ ਡਿਜੀਟਲਾਈਜ਼ ਕਰਵਾ ਰਹੀ ਹੈ, ਉਹ ਡਿਜੀਟਲ ਕੰਟੈਂਟ ਬਣ ਗਿਆ। ਉਹ ਇੱਕ ਡਿਸਿਪਲਿਨ ਸਪੈਸੀਫਿਕ ਹੈ, ਉਹਨੂੰ ਬੜੇ ਤਰੀਕੇ ਨਾਲ ਅਪਲੋਡ ਕੀਤਾ ਜਾਂਦਾ ਹੈ, ਤਾਂ ਉਹ ਡਿਜੀਟਲ ਹਿਊਮੈਨਿਟੀਜ਼ ਹੈ। ਦੂਜੀ ਚੀਜ਼ ਜਿਹੜੀ ਸਾਡੇ ਲਈ ਵਰੀਸਮ ਹੈ, ਧਿਆਨ ਦੇਣ ਜੋਗੀ ਲਾਇਕ ਹੈ, ਉਹ ਹੈ AI content, ਜਿਹਦੀ ਪ੍ਰਧਾਨ ਸਾਹਿਬ ਵੀ ਗੱਲ ਕਰਕੇ ਗਏ। AI ਦੇ ਉੱਪਰ ਜਿਹੜਾ ਹੈ ਉਸਨੂੰ ਕੋਈ ਕ੍ਰੀਏਟ ਨਹੀਂ ਕਰ ਰਿਹਾ, ਉਹ ਚੱਕ ਰਿਹਾ। ਉਹ ਇੱਕ ਸੌਫਟਵੇਅਰ ਹੈ, ਇੱਕ ਐਲਗੋਰਿਦਮਸ ਹੈ, ਡੇਟਾ ਬਾਈਟਸ ਹੈ, ਹੈ ਨਾ, ਉਹ ਸਾਰੀਆਂ ਚੀਜ਼ਾਂ ਚੱਕੀਆਂ ਜਾ ਰਹੀਆਂ ਨੇ, ਤਾਂ ਜੋ ਕੁਛ ਅਵੇਲੇਬਲ ਹੋਊਗਾ ਉਹੋ ਜਿਹਾ ਉਹ ਕ੍ਰੀਏਟ ਕਰ ਦੂਗਾ। AI ਜਿਹੜਾ ਪੋਲੀਟੀਕਲੀ ਮੋਟੀਵੇਟਿਡ ਨਹੀਂ ਹੈ। AI ਇੱਕ ਸੌਫਟਵੇਅਰ ਹੈ, ਐਲਗੋਰਿਦਮ ਲਗਾਉਂਦਾ ਹੈ, ਜੋ ਡਾਟਾ ਪਿਆ ਉਹਨੂੰ ਇਕੱਠਾ ਕਰਦਾ, ਸਾਨੂੰ ਬਣਾ ਕੇ ਦੇ ਦਿੰਦਾ ਹੈ। ਅਸੀਂ ਉਹਨੂੰ ਕਹਿੰਦੇ ਹਾਂ, ਨਾ ਤੂੰ ਇਹ ਵਰਡ ਨਾ ਪਾ ਦੇ, ਹੈ ਨਾ। ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਪ੍ਰੈਸ ਨੋਟ ਕਰ ਰਹੀ ਸੀ, ਉੱਥੇ ਮੈਂ ਕਮੈਮੋਰੇਟ ਦੀ ਜਗ੍ਹਾ ਕਰਤਾ, ਸਵੇਰੇ ਇੱਕ ਭੇਜਿਆ, ਹੈ ਨਾ।
ਦੀਵਾਲੀ ਦੇ ਰਿਲੇਟਡ। ਸੋ ਤਾਂ ਮੈਂ ਕਮੈਮੋਰੇਟ ਦੀ ਜਗ੍ਹਾ ਉਹਨੂੰ ਕਹਿ ਤਾ ਕਿ ਸੈਲੀਬ੍ਰੇਟ ਲਿਖਣਾ ਵਰਡ, ਉਹਨੇ ਸਾਰੀ ਕਮੈਮੋਰੇਸ਼ਨ ਹਟਾਤੀ, ਉਸ ਤੋਂ ਬਾਅਦ ਉਹਨੇ ਸੈਲੀਬ੍ਰੇਟ ਕਰਤਾ, ਰਾਈਟ? ਉਹਨੂੰ ਤੁਸੀਂ ਜਿਹੇ ਜਿਹਾ ਫੀਡ ਕਰੀ ਜਾਵਾਂਗੇ, ਉਹ ਉਹੇ ਜਿਹਾ ਕੰਟੈਂਟ ਬਣਾਈ ਜਾਏਗਾ। ਸੋ AI ਦੇ ਵਿੱਚ ਸਹੀ ਜਿਹੜਾ ਕੰਟੈਂਟ ਅਵੇਲੇਬਲ ਹੋਣਾ, ਉਹ ਕਿੱਥੋਂ ਹੋਊਗਾ? ਜਦੋਂ ਅਸੀਂ ਦੇਵਾਂਗੇ ਉਹਨੂੰ, ਰਾਈਟ? ਅਸੀਂ AI generations ਕਰਦੇ ਹਾਂ, ਸਾਰੇ ਕਰਦੇ ਹਾਂ, ਕਰਨੀ ਚਾਹੀਦੀ ਹੈ। ਸਾਨੂੰ ਸਮੇਂ ਦੇ ਹਾਣੀ ਬਣਨਾ ਚਾਹੀਦਾ, ਜਿਹੜੇ ਮਰਜ਼ੀ ਉਮਰ 'ਚ। AI ਦਾ ਸ਼ੁਰੂ ਹੋ ਚੁੱਕਿਆ, ਕੱਲ੍ਹ ਨੂੰ ਇਹੀ ਅੱਗੇ ਜਾਣਾ। ਅਸੀਂ ਆਪਣੇ ਸਟੂਡੈਂਟਸ ਨੂੰ ਵੀ ਸਮਝਾਉਂਦੇ ਹਾਂ ਕਿ online is the future and we are the future, ਠੀਕ ਹੈ? ਮਤਲਬ ਚਲੋ ਅਸੀਂ 40-50 ਦੇ ਗੇੜ 'ਚ ਪਹੁੰਚ ਗਏ, ਮਿਡ ਜੇ 'ਚ ਪਹੁੰਚ ਗਏ, ਬਟ ਫਿਰ ਵੀ ਹਜੇ ਅਸੀਂ ਫਿਊਚਰ ਹੈਗੇ ਹਾਂ। ਅਗਲੇ ਵਕਤਾ, ਜਿਵੇਂ ਕਹਿ ਰਹੇ ਸੀ ਅੱਜ ਵਿਦਵਾਨ ਵਕਤਾ, ਮੈਨੂੰ ਸੁਣ ਕੇ ਬੜਾ ਵਧੀਆ ਜਿਹਾ ਲੱਗਿਆ ਵੀ ਹਾਂ, ਅਸੀਂ ਵੀ ਵਿਦਵਾਨ ਵਕਤਾ ਹੈਗੇ ਹਾਂ, ਰਾਈਟ? ਸੋ ਅਸੀਂ ਅੱਗੋਂ ਆਪਣੀ ਜਨਰੇਸ਼ਨਸ ਨੂੰ, ਆਪਾਂ ਵੀ ਜਿਹੜੇ ਸਾਰੇ ਬੈਠੇ ਹਾਂ, ਆਲਮੋਸਟ ਆਪਾਂ ਸਾਰੇ ਟੀਚਿੰਗ ਫਰਟਰਨਿਟੀ 'ਚੋਂ ਹਾਂ, ਅਸੀਂ ਆਪਣੇ ਸਟੂਡੈਂਟਸ ਨੂੰ, ਨੈਕਸਟ ਯੂਥ ਨੂੰ ਤਿਆਰ ਕਰਨਾ, ਤਾਂ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਇਹ ਦੱਸਣਾ ਕਿ ਡਿਜੀਟਲੀ ਜੋ ਕੁਛ ਵੀ ਪਿਆ ਉਹ 'ਚੋਂ ਕਿਹੜੀ ਚੀਜ਼ ਚੱਕਣੀ ਹੈ, ਕਿਹੜੀ ਨਹੀਂ ਚੱਕਣੀ। ਅਸੀਂ AI ਦੀ ਇੱਕ ਵੀਡੀਓ ਆਈ, ਅੱਛਾ, ਕਈ ਜਣਿਆਂ ਨੇ ਦੇਖਿਆ ਹੋਊਗਾ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਗੁਰਬਾਣੀ ਹੁੰਦੀ ਹੈ, ਪਿੱਛੇ ਫੋਟੋਜ਼ ਚੱਲਦੀਆਂ ਹੁੰਦੀਆਂ। ਮੈਂ ਸਰ ਨਾਲ ਵੀ ਇੱਕ ਇੱਕ ਵਾਰੀ ਗੱਲ ਕੀਤੀ, ਮੈਨੂੰ ਬੜੀ ਤਕਲੀਫ ਹੁੰਦੀ ਹੈ ਫੋਟੋ ਦੇਖ ਕੇ, ਰਾਈਟ? ਉਹਦੇ 'ਚ ਕੀ ਸੀ, 2-3 ਦਿਨ ਪਹਿਲਾਂ ਹੀ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ" ਸ਼ਬਦ ਚੱਲ ਰਿਹਾ, ਬਹੁਤ ਵਧੀਆ ਸ਼ਬਦ, ਬੜਾ ਸਕੂਨ ਵਾਲਾ ਸ਼ਬਦ ਚੱਲ ਰਿਹਾ, ਮਿਊਜ਼ਿਕ ਬਹੁਤ ਅੱਛਾ ਹੈ, ਸਾਰਾ ਕੁਛ ਬਹੁਤ ਅੱਛਾ ਹੈ, ਪਰ ਜਿਹੜੀਆਂ ਫੋਟੋਜ਼ ਹੈ ਪਿੱਛੇ, ਉਹ ਹਿੰਦੂ ਲੇਡੀਜ਼ ਦੀਆਂ in sari. Sari is not bad, ਸਾਰੇ ਅਸੀਂ ਵੀ ਪਾਉਂਦੇ ਹਾਂ, ਠੀਕ ਹੈ? ਸਾੜੀ ਪਾਉਣ ਦਾ ਤਰੀਕਾ, ਤਿਆਰ ਹੋਣ ਦਾ ਤਰੀਕਾ, ਬਾਡੀ ਲੈਂਗੁਏਜ, ਜੈਸਚਰਸ, ਉਹ ਤਾਂ ਫਿਰ ਉਹੀ ਮੰਦਾ ਆਖਣ ਵਾਲੀ ਗੱਲ ਹੋ ਗਈ। ਤਾਂ ਫਿਰ ਅਸੀਂ ਜੋ ਸੁਨੇਹਾ ਦੇਣਾ ਚਾਹੁੰਦੇ ਸੀ, ਉਹ AI ਨੇ ਉਹ ਨਹੀਂ ਚੱਕਿਆ। ਉਹ AI generated ਹੈ, ਉਹਨੂੰ ਐਸੈਂਸ ਨਹੀਂ ਪਤਾ ਉਸ ਚੀਜ਼ ਦਾ। ਤਾਂ ਜਦ ਤੱਕ ਅਸੀਂ ਉਸ ਚੀਜ਼ ਨੂੰ ਰਿਪੋਰਟ ਨਹੀਂ ਕਰਾਂਗੇ, ਜੇ ਤੁਹਾਨੂੰ ਦਿਖ ਰਿਹਾ ਉਹਨੂੰ ਡਿਸਲਾਈਕ ਕਰੋ, ਉਹਨੂੰ ਸ਼ੇਅਰ ਨਾ ਕਰੋ, ਜਾਂ ਸ਼ੇਅਰ ਜਾਂ ਡਿਸਲਾਈਕ ਕਰ ਦਿਓ ਜਾਂ ਉਹਨੂੰ ਰਿਪੋਰਟ ਕਰ ਦਿਓ। ਰਿਪੋਰਟ ਕਰੋਗੇ, ਇਮੀਡੀਏਟਲੀ ਹਟ ਜਾਂਦਾ। ਔਰ ਇੱਕ ਦੇ ਰਿਪੋਰਟ ਨਾਲ ਨਹੀਂ ਕੁਛ ਹੋਣਾ, ਕਮ ਸੇ ਕਮ 50 ਰਿਪੋਰਟਸ ਜਾਂ 100 ਰਿਪੋਰਟਸ ਚਾਹੀਦੀਆਂ। ਆਪਾਂ ਸਾਰੇ ਟੀਚਰਸ ਹਾਂ, ਸਾਡੇ ਕੋਲ ਇੰਨਾ ਸਟੂਡੈਂਟ ਹੈ, ਸਾਡੇ ਕੋਲ ਤਾਂ ਪਾਵਰ ਹੈ ਸਾਡੇ ਹੱਥਾਂ 'ਚ, ਸ਼ਾਇਦ ਜਿਹਨੂੰ ਅਸੀਂ ਨਹੀਂ ਸਮਝ ਪਾ ਰਹੇ। ਯੂਥ ਨੂੰ ਤੁਸੀਂ ਜਿੱਧਰ ਨੂੰ ਤੋਰੋਗੇ, ਉੱਧਰ ਨੂੰ ਤੁਰ ਪੈਣਗੇ। ਸੋ ਡਿਜੀਟਲ ਐਰਾ ਦੇ ਵਿੱਚ ਕੀ ਅਸੀਂ ਸਰਕੂਲੇਟ ਕਰਨਾ ਚਾਹੁੰਦੇ? ਵੈਸੇ ਮੈਂ ਬਹੁਤ ਕੁਛ ਲਿਖਿਆ ਸੀ, ਬਟ ਮੈਨੂੰ ਲੱਗਿਆ ਕਿ ਆਪਾਂ ਗੱਲਾਂ ਕਰ ਲਈਏ, ਉਹ ਚੀਜ਼ ਨੂੰ ਸਮਝ ਲਈਏ ਤਾਂ ਬੈਟਰ ਹੋਊਗਾ। ਚੈਲੰਜਸ ਕੀ ਹੈ, ਸਾਡੇ ਇਸ਼ੂਜ਼ ਕੀ ਆਉਣਗੇ, ਤੇ ਉਹਨੂੰ ਸੋਲਵ ਕਿਵੇਂ ਕਰਨਾ। ਤਾਂ ਜੇ ਅਸੀਂ ਆਪਣੇ ਸਟੂਡੈਂਟਸ ਨੂੰ, ਆਪਣੇ ਯੂਥ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਘਰ 'ਚ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਮਝਾਉਂਦੇ ਹਾਂ ਕਿ ਬੇਟੇ, ਇਹਨੂੰ ਸ਼ੇਅਰ ਵੀ ਨਹੀਂ ਕਰਨਾ, ਕਿਸੇ ਗੱਲ ਨੂੰ ਇੰਪੋਰਟੈਂਸ ਦੇਵਾਂਗੇ ਤਾਂ ਉਹ ਵੱਡੀ ਬਣਦੀ ਹੈ। ਜੇ ਉਹਨੂੰ ਇੰਪੋਰਟੈਂਸ ਹੀ ਨਾ ਦਿਓ, ਅਗਲਾ ਇੱਕ ਵਾਰ ਅਗਲੇ ਨੂੰ ਲਾਈਕਸ ਨਹੀਂ ਆਏ, ਅਗਲਾ ਉਹੋ ਜਿਹਾ ਕੰਮ ਕਰੂਗਾ ਹੀ ਨਹੀਂ।
ਸਾਰਾ ਖੇਡ ਸਿਰਫ ਨਾ ਲਾਈਕਸ ਦਾ ਹੀ ਹੈ ਤੇ ਵਿਊਜ਼ ਦਾ ਹੈ ਤੇ ਸ਼ੇਅਰਿੰਗ ਦਾ ਹੈ। ਜੇ ਅਸੀਂ ਉਸ ਚੀਜ਼ ਨੂੰ ਲਾਈਕ ਹੀ ਨਹੀਂ ਕਰ ਰਹੇ, ਉਸਨੂੰ ਅਸੀਂ ਦੇਖਿਆ ਹੀ ਨਹੀਂ, ਉਹਨੂੰ ਅਸੀਂ ਵਿਊ ਹੀ ਨਹੀਂ ਦਿੱਤਾ ਕੋਈ, ਉਹ ਆਪੇ ਜ਼ੀਰੋ ਹੋ ਜਾਊਗਾ, ਰਾਈਟ? ਜਿਹੜੀਆਂ ਚੀਜ਼ਾਂ ਚੰਗੀਆਂ ਨੇ, ਜੇ ਅਸੀਂ ਉਹਨੂੰ ਲਾਈਕ ਵੀ ਕਰਦੇ ਹਾਂ, ਸ਼ੇਅਰ ਵੀ ਕਰ ਦਿਓ, ਹਰ ਜਗ੍ਹਾ ਸ਼ੇਅਰ ਕਰੋ, ਫੇਸਬੁੱਕ 'ਤੇ ਵੀ ਕਰੋ, ਇੰਸਟਾ 'ਤੇ ਵੀ ਕਰੋ, WhatsApp 'ਤੇ ਵੀ ਕਰੋ। ਜਿੰਨੇ ਉਹਦੇ ਵਿਊਜ਼ ਅੱਛੀਆਂ ਚੀਜ਼ਾਂ ਦੇ ਵਧਣਗੇ, ਉਹੋ ਜਿਹਾ ਕੰਟੈਂਟ ਜਨਰੇਟ ਹੋਣਾ ਸ਼ੁਰੂ ਹੋ ਜਾਊਗਾ। ਸਾਡੀ ਆਈਡੈਂਟਿਟੀ, ਅਸੀਂ ਕੌਣ ਹੈਗੇ ਹਾਂ, ਅਸੀਂ ਸਿੱਖ ਹਾਂ, ਔਰ ਸਿੱਖ ਹਮੇਸ਼ਾ ਸਿੱਖਦਾ ਹੈ। ਜਿਹੜਾ ਬੰਦਾ ਇਹ ਸੋਚ ਲੇ ਨਾ ਮੈਨੂੰ ਤਾਂ ਸਭ ਕੁਛ ਪਤਾ ਹੈ, ਉਹ ਫਿਰ ਉਹ ਸਿੱਖ ਨਹੀਂ ਹੈ, ਉਹ ਫਿਰ ਮੂਲ ਰੂਪ 'ਚ ਹੀ ਸਿੱਖ ਨਹੀਂ ਹੈ, ਰਾਈਟ? ਸਿੱਖ ਦਾ ਤਾਂ ਮਤਲਬ ਹੀ ਇਹੀ ਸੀ ਸਿੱਖਣਾ, ਹੈ ਨਾ? ਤਾਂ ਜੇ ਅਸੀਂ ਸਿੱਖਣਾ ਬੰਦ ਕਰ ਗਏ, ਸਾਨੂੰ ਇਹ ਲੱਗਣ ਲੱਗ ਗਿਆ ਕਿ ਮੈਨੂੰ ਤਾਂ ਸਾਰਾ ਕੁਛ ਪਤਾ ਹੈ, ਫਿਰ ਤਾਂ ਅਸੀਂ ਸਿੱਖ ਨਹੀਂ ਰਹੇ, ਰਾਈਟ? ਸੋ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹੀ ਸਮਝਣ ਦੀ ਲੋੜ ਹੈ। ਤੇ ਫਿਰ ਦੂਜੀ ਗੱਲ ਕਿ ਅਸੀਂ ਸਿੱਖਣਾ ਕੀ ਹੈ, ਫਿਰ ਚਾਹੇ ਉਹ ਬੁੱਕਸ ਵਿੱਚੋਂ ਹੋਵੇ, ਚਾਹੇ onlinecontent 'ਚੋਂ ਹੋਵੇ, ਹੈ ਨਾ, ਚਾਹੇ AI ਹੈ, ਚਾਹੇ ਡਿਜੀਟਲ ਹਿਊਮੈਨਿਟੀਜ਼ ਹੈ। ਦੂਸਰਾ ਮੇਰਾ ਮੁੱਦਾ ਸੀ ਰਿਪਰੈਜ਼ੈਂਟੇਸ਼ਨ। ਇਹ ਤਾਂ ਸੀ ਕਿ ਡਿਜੀਟਲ ਹਿਊਮੈਨਿਟੀਜ਼ ਕੀ ਹੈ, AI ਕੀ ਹੈ। ਦੂਜਾ ਮੇਰੀ ਗੱਲ ਕਰਨੀ ਸੀ ਰਿਪਰੈਜ਼ੈਂਟੇਸ਼ਨ 'ਤੇ। ਰਿਪਰੈਜ਼ੈਂਟੇਸ਼ਨ 'ਚ ਸਾਡੀ ਯੂਨੀਵਰਸਿਟੀ ਵੱਲੋਂ ਸਰ ਨੇ ਵੀ ਦੱਸਿਆ ਕਿ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀ onlinecontent analysis ਦਾ। ਜੋ ਅਸੀਂ ਚੀਜ਼ਾਂ ਦੇਖੀਆਂ, ਜ਼ਿਆਦਾ ਸ਼ੁਰੂ ਹੋਇਆ 21st sanctuary 'ਚ, ਓਬਵੀਅਸਲੀ 200 ਤੋਂ ਬਾਅਦ ਥੋੜ੍ਹਾ ਜ਼ਿਆਦਾ ਡਿਜੀਟਲ ਐਰਾ ਨੂੰ ਅਸੀਂ ਮੰਨਦੇ ਹਾਂ, ਹੈ ਨਾ? ਤਾਂ ਪਹਿਲੇ ਦਹਾਕੇ 'ਚ ਤਾਂ ਫਸਟ 10 ਇਅਰਸ 'ਚ ਜੋ ਅਸੀਂ ਦੇਖਿਆ, ਉਹਦੇ 'ਚ ਸਟੇਟ ਓਰੀਐਂਟਡ ਟੈਕਸਟ ਬੁੱਕਸ ਵਿੱਚ ਸਾਨੂੰ ਇਹੋ ਜਿਹੀਆਂ ਚੀਜ਼ਾਂ ਮਿਲੀਆਂ, ਪਲੰਡਰਰ, ਰੇਪਾਈਨ, ਗੁਰੂ ਸਾਹਿਬ ਨੂੰ ਲੈ ਕੇ ਜਿਹੜੀ ਸ਼ਬਦਾਵਲੀ ਵਰਤੀ ਗਈ ਉਹ ਬਹੁਤ ਡੈਰੋਗੇਟਰੀ ਸੀ, ਹੈ ਨਾ? ਇਲਾਹਾਬਾਦ ਯੂਨੀਵਰਸਿਟੀ ਦੇ ਵਿੱਚ ਰਿਸਰਚ ਹੋਈ ਹੈ, ਉੱਥੇ ਦੀ ਪਬਲੀਕੇਸ਼ਨ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਮਾਰਟਰਡਮ, ਆਪਾਂ ਫਿਰ ਉਹੀ ਗੱਲ ਹੁਣ ਰਿਕਾਰਡ ਹੋ ਰਹੀ ਹੈ, ਹੈ ਨਾ, ਮਾਰਟਰਡਮ ਦੇ ਮੁੱਦੇ ਨੂੰ ਨਕਾਰਿਆ ਗਿਆ। ਉੱਥੇ ਇਹ ਕਿਹਾ ਗਿਆ ਕਿ ਉਹ ਤਾਂ ਉਹਨਾਂ ਦੇ ਆਪਣੇ ਗੁਰਤਾ ਗੱਦੀ ਦੀ ਰੌਲਾ ਸੀਗਾ ਤਾਂ ਉਹਨਾਂ ਨੇ ਮਾਰਟਰਡਮ ਦੇਣਾ ਸੀ। ਇਲਾਹਾਬਾਦ ਯੂਨੀਵਰਸਿਟੀ, ਰਾਈਟ, ਉਹ ਇੱਕ ਯੂਨੀਵਰਸਿਟੀ ਦਾ ਔਥੈਂਟਿਕ ਜਿਹਨੂੰ ਅਸੀਂ ਮੰਨਦੇ ਹਾਂ, ਤਾਂ ਜੇ ਉਹ ਸਾਡੇ ਬਾਰੇ ਇਹ ਲਿਖ ਸਕਦੇ ਨੇ ਤਾਂ ਅਸੀਂ ਆਪਣੇ ਬਾਰੇ ਕਿਉਂ ਨਹੀਂ ਲਿਖ ਸਕਦੇ? ਉਹਦੇ ਲਈ ਫਿਰ ਜ਼ਰੂਰੀ ਨਹੀਂ ਹੈ ਕਿ ਅਸੀਂ ਰਿਲੀਜਨ ਡਿਪਾਰਟਮੈਂਟ ਦੇ ਹੀ ਹੋਈਏ, ਲਿਟਰੇਚਰ ਵਾਲੇ ਵੀ ਲਿਖ ਸਕਦੇ ਆ, ਮੈਨੇਜਮੈਂਟ ਵਾਲੇ ਵੀ ਲਿਖ ਸਕਦੇ ਆ, ਸੋਸ਼ਲ ਸਾਇੰਸਸ ਵਾਲੇ ਵੀ ਲਿਖ ਸਕਦੇ ਆ, ਸਾਇੰਸਸ ਵਾਲੇ ਵੀ ਲਿਖ ਸਕਦੇ ਆ। ਗੁਰੂ ਗ੍ਰੰਥ ਸਾਹਿਬ ਵਿੱਚ, ਗੁਰੂ ਸਾਹਿਬ ਦੀ ਬਾਣੀ ਵਿੱਚ ਹਰ ਮੁੱਦੇ 'ਤੇ ਗੱਲ ਹੋਈ ਹੋਈ ਹੈ, ਚਾਹੇ ਉਹ ਇੰਜੀਨੀਅਰਿੰਗ ਹੈ, ਚਾਹੇ ਉਹ ਸਾਇੰਸਸ ਹੈ, ਚਾਹੇ ਉਹ ਫਿਜ਼ੀਓਥੈਰੇਪੀ ਹੈ, ਵਟਐਵਰ it is, ਹੈ ਨਾ, ਹਰ ਗੱਲ 'ਤੇ ਗੱਲ ਹੋਈ ਹੈ। ਲੋੜ ਹੈ ਕਿ ਅਸੀਂ ਉਹਨੂੰ ਪਛਾਣੀਏ, ਉਹਨੂੰ ਆਪਣੇ ਨਾਲ ਰਿਲੇਟ ਕਰੀਏ। ਅਸੀਂ ਆਪਣੀ ਅਕੈਡਮਿਕ ਫੀਲਡ ਨੂੰ, ਆਪਣੀ ਲਾਈਫ ਨੂੰ, ਆਪਣੇ ਸੋਸ਼ਲ ਮੀਡੀਆ ਨੂੰ ਅਤੇ ਬਾਕੀ ਚੀਜ਼ਾਂ ਨੂੰ ਨਾ ਅੱਡ ਅੱਡ ਰੱਖ ਕੇ ਬੈਠੇ ਹਾਂ। ਜਦ ਤੱਕ ਅਸੀਂ ਆਪਣੇ ਆਪ ਨੂੰ ਇੱਕ ਨਹੀਂ ਨਾ ਕਰਦੇ, ਉਦੋਂ ਤੱਕ ਸਾਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਣੀ। ਮੈਨੂੰ ਵੀ ਨਹੀਂ ਆਉਂਦੀ, ਮੈਂ ਐਵੇਂ ਕਹਾਂ ਵੀ ਬਾਕੀਆਂ ਨੂੰ ਨਹੀਂ ਆਉਣੀ, ਮੈਨੂੰ ਵੀ ਨਹੀਂ ਆਉਂਦੀ, ਰਾਈਟ? ਜਦੋਂ ਅਸੀਂ ਕਿਸੇ ਚੀਜ਼ ਨੂੰ ਆਪਣੇ 'ਤੇ ਢਾਲ ਕੇ ਦੇਖ ਲੈਂਦੇ ਹਾਂ ਕਿ ਹਾਂ ਮੇਰੇ ਨਾਲ ਰਿਲੇਟਡ, ਅੱਜ ਮੇਰੇ ਨਾਲ ਆਹ ਹੋਇਆ। ਪਰਸੋਂ ਸਰ ਆਏ ਸੀ ਡਾਕਟਰ ਕੁਲਵੰਤ ਸਿੰਘ, ਉਹਨਾਂ ਨੇ ਇੱਕ ਤੁਕ ਦੀ ਟਰਾਂਸਲੇਸ਼ਨ ਕਰਵਾਈ, ਸੌਰੀ ਜੇ ਮੈਂ ਵਿੱਚ ਗਲਤ ਬੋਲ ਰਹਾ, ਹੈ ਨਾ, ਹਰ ਕੋ ਨਾਮ ਸਦਾ ਸੁਖਦਾਈ, ਰਾਈਟ? ਕੁਛ ਹੋਇਆ ਹੋਇਆ ਸੀ, ਹੁੰਦਾ ਹੀ ਰਹਿੰਦਾ ਹੈ ਨਾ ਲਾਈਫ 'ਚ। ਐਂਡ I felt ਕਿ ਹਾਂ ਠੀਕ ਹੈ, ਹੈ ਨਾ, ਵੀ ਜੇ ਤੁਸੀਂ ਉਸ ਚੀਜ਼ ਨੂੰ ਨਿਗੇਟ ਕਰਨਾ, ਆਪਣੀ ਪ੍ਰੋਬਲਮਸ ਨੂੰ ਨਿਗੇਟ ਕਰਨਾ, ਕਿਸੇ ਨੇ ਕੁਛ ਕਹਿ ਤਾ, ਤੁਹਾਨੂੰ ਬੁਰਾ ਲੱਗ ਗਿਆ, ਕਿਉਂ ਬੁਰਾ ਲੱਗ ਗਿਆ? ਤੁਸੀਂ ਉਹਨੂੰ ਬੁਰਾ ਮੰਨੋ ਹੀ ਨਾ, ਨਾ ਸੁਣੋ, ਹੈ ਨਾ? ਉਹ ਬੰਦਾ ਜਿਹੜਾ ਮੈਨੂੰ ਕੁਛ ਕਹਿ ਕੇ ਗਿਆ, ਉਹ ਵੀ ਤਾਂ ਹਰ ਦਾ ਹੀ ਰੂਪ ਹੈ ਨਾ।
ਹੈ ਨਾ? ਜੇ ਕੁਛ ਕਿਹਾ, ਅਗਲੇ ਨੂੰ ਕੁਛ ਲੱਗਿਆ ਗਲਤ ਮੇਰੇ 'ਚ, ਤਾਂ ਹੀ ਮੈਨੂੰ ਬੋਲਿਆ ਹੋਊਗਾ। ਤੇ ਜੇ ਗਲਤ ਅਗਲੇ ਨੂੰ ਲੱਗ ਰਿਹਾ ਤਾਂ ਮੈਨੂੰ ਦੱਸ ਗਿਆ, ਤਾਂ ਉਹਨੂੰ ਠੀਕ ਕਰ ਲਓ, ਰਾਈਟ? ਜਦੋਂ ਅਸੀਂ ਨਾ ਐਕਸੈਪਟ ਨਹੀਂ ਕਰਦੇ, ਅਸੀਂ ਸਿੱਖਣਾ ਨਹੀਂ ਚਾਹੁੰਦੇ, ਉਦੋਂ ਅਸੀਂ ਦੁਖੀ ਹੁੰਦੇ ਹਾਂ। ਤਾਂ ਜਦੋਂ ਸਾਨੂੰ ਇਹ ਲੱਗਦਾ ਕਿ ਸਾਹਮਣੇ ਵਾਲਾ ਵੀ ਰੱਬ ਦਾ ਰੂਪ ਬੈਠਾ ਹੈ, ਚਾਹੇ ਉਹ ਤੁਹਾਨੂੰ ਗਾਲਾਂ ਕੱਢ ਕੇ ਗਿਆ ਹੈ, ਚਾਹੇ ਜੋ ਮਰਜ਼ੀ ਕਿਹਾ, ਚਾਹੇ ਝਿੜਕ ਕੇ ਗਿਆ, ਜੇ ਉਹ ਤੁਹਾਨੂੰ ਲੱਗੇਗਾ ਕਿ ਹਾਂ, ਇਹ ਮੇਰੇ ਗੁਰੂ ਇਸ ਬੰਦੇ ਦੇ ਰੂਪ 'ਚ ਮੈਨੂੰ ਝਿੜਕਾਂ ਦੇ ਰਿਹਾ, ਤਾਂ ਹੀ ਤੁਸੀਂ ਸਿੱਖੋਗੇ, ਨਹੀਂ, ਨਹੀਂ ਸਿੱਖਦੇ। ਆਪਾਂ ਡਿਜੀਟਲ ਹਿਊਮੈਨਿਟੀਜ਼ ਤੋਂ I think ਥੋੜ੍ਹਾ ਜਿਹਾ ਪਰਾਂ ਚਲੇ ਗਏ। ਸੋ ਰਿਪਰੈਜ਼ੈਂਟੇਸ਼ਨ ਕੀ ਹੁੰਦੀ ਹੈ? ਇੱਕ ਤਾਂ ਹੋ ਗਈ ਇਹ ਚੀਜ਼, ਦੂਜੀ ਹੋ ਗਈ ਰਿਪਰੈਜ਼ੈਂਟੇਸ਼ਨ। ਰਿਪਰੈਜ਼ੈਂਟੇਸ਼ਨ ਕੀ ਹੈ? ਬੇਸਿਕਲੀ ਤੁਸੀਂ ਦੇਖੇ ਹੋਣਗੇ, ਜਿੰਨੇ ਐਮਪਰਰਸ ਹੋਏ ਨੇ, ਕਿੰਗਸ ਹੋਏ ਨੇ, ਉਹਨਾਂ ਨੇ ਹਿਸਟੋਰੀਅਨਸ ਰੱਖੇ ਹੁੰਦੇ ਸੀ, ਹੈ ਨਾ? ਲਿਟਰੇਚਰ ਨੂੰ ਬਹੁਤ ਉਹਨਾਂ ਨੇ ਪ੍ਰਮੋਟ ਕੀਤਾ। ਲਿਟਰੇਚਰ ਕਿਹੋ ਜਿਹਾ ਪ੍ਰੋਡਿਊਸ ਹੋਊਗਾ? ਉਦੋਂ ਆਪਾਂ ਲਿਟਰੇਚਰ ਕਹਿੰਦੇ ਸੀ, ਹੁਣ ਆਪਾਂ onlinecontent ਕਰ ਲੈਂਦੇ ਹਾਂ, ਜ਼ਿਆਦਾ ਇਫੈਕਟਿਵ ਹੈ, ਬਹੁਤ ਛੇਤੀ ਸਰਕੂਲੇਟ ਹੋ ਜਾਂਦਾ। ਉਹ ਕਿਹੋ ਜਿਹਾ ਪ੍ਰੋਡਿਊਸ ਹੋਊਗਾ? ਜਿਹੋ ਜਿਹਾ ਰਾਜਾ ਲਿਖਵਾਉਣਾ ਚਾਹੂਗਾ, ਹੈ ਨਾ? ਕੋਈ ਵੀ ਆਪਣੇ ਸੀਨੀਅਰ ਨੂੰ ਜੇ ਉਹਦੇ ਬਾਰੇ ਲਿਖਤੀ ਰੂਪ 'ਚ ਕੁਛ ਦੇਣਾ ਹੈ, ਆਪਾਂ ਨੋਰਮਲੀ ਬੱਚੇ ਕੰਪਲੇਂਟਸ ਲੈ ਕੇ ਆਉਂਦੇ, ਆਪਾਂ ਕਹਿੰਦੇ ਬੇਟਾ ਰਿਟਨ ਦੇ ਦਿਓ, ਉਹ ਰਿਟਨ ਨਹੀਂ ਦਿੰਦੇ, ਰਾਈਟ? ਲਿਖਣਾ ਬਹੁਤ ਮੁਸ਼ਕਿਲ ਹੁੰਦਾ ਕਿਸੇ ਦੇ ਬਾਰੇ ਮਾੜਾ, ਰਾਈਟ? ਸੋ ਜਿਹੜੀ ਸਾਡੇ ਕੋਲ ਹਿਸਟਰੀ ਆਉਂਦੀ ਹੈ ਜਾਂ ਸਾਡੇ ਕੋਲ ਕੰਟੈਂਟ ਆਉਂਦਾ ਹੈ ਲਿਖਿਆ ਹੋਇਆ, ਸੋਰਸਫੁਲ, ਹੈ ਨਾ, ਨੀਚੇ ਸਾਈਨ ਕੀਤੇ ਹੋਏ, ਉਹ ਹਮੇਸ਼ਾ ਉਹ ਚੀਜ਼ ਹੋਊਗੀ ਜਿਹੜਾ ਅਗਲਾ ਸੁਣਨਾ ਚਾਹੁੰਦਾ ਹੈ। I think ਕੱਲ੍ਹ ਗੱਲ ਹੋਈ ਸੀ, ਹੈ ਨਾ, ਵੀ ਹਰੇਕ ਕੋਈ ਆਪਣੀ ਉਸਤਤ ਸੁਣਨਾ ਚਾਹੁੰਦਾ ਹੈ, ਤਾਂ ਲਿਖਿਆ ਹੋਇਆ ਤਾਂ ਹਮੇਸ਼ਾ ਵਧੀਆ ਹੀ ਹੋਊਗਾ, ਔਰ ਸਪੈਸੀਫਿਕਲੀ ਜਦੋਂ ਤੁਹਾਨੂੰ ਕੋਈ ਕੁਛ ਮਾਇਆ ਦੇ ਕੇ ਤੁਹਾਨੂੰ ਇੰਪਲੋਏ ਕਰਕੇ ਤੁਹਾਡੇ ਤੋਂ ਲਿਖਾ ਰਿਹਾ। ਬਹੁਤ ਘੱਟ ਹੁੰਦੇ ਆ ਜਿਹੜੇ ਇਹ ਦਮ ਰੱਖਦੇ ਆ ਕਿ ਉਹ ਰਾਜੇ ਨੂੰ ਕਹਿਣ ਕਿ ਭਾਈ ਤੇਰੀ ਇਹ ਗਲਤੀ ਵੀ ਸੀ, ਹੈ ਨਾ? ਜ਼ਫਰਨਾਮਾ ਲਿਖਣਾ ਸਿਰਫ ਗੁਰੂ ਸਾਹਿਬ ਦੇ ਵੱਸ ਦੀ ਗੱਲ ਸੀ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਆਪਣੇ ਸੀਨੀਅਰਸ ਨੂੰ ਨਹੀਂ ਕਹਿ ਸਕਦੇ ਕਿ ਸਰ ਤੁਸੀਂ ਇੱਥੇ ਗਲਤ ਹੋ ਜਾਂ ਮੈਮ ਤੁਸੀਂ ਇੱਥੇ ਗਲਤ ਹੋ, ਹੈ ਨਾ? ਆਪਾਂ ਕਹਿ ਦਿੰਦੇ ਹਾਂ ਹਾਂਜੀ ਜਾਂ ਚੁੱਪ ਕਰ ਜਾਂਦੇ ਹਾਂ ਨੋਰਮਲੀ, ਰਾਈਟ? ਸੋ ਇਸ ਕਰਕੇ ਰਿਪਰੈਜ਼ੈਂਟੇਸ਼ਨ ਰਿਟਨ ਜਿਹੜੀ ਹੈ ਉਹ ਹਮੇਸ਼ਾ ਪੋਲੀਟੀਕਲੀ ਓਰੀਐਂਟਡ ਹੁੰਦੀ ਹੈ। ਆਪਾਂ ਗੱਲ ਕਰ ਰਹੇ ਸੀ 2000 ਤੋਂ 2010 ਵਿੱਚ ਸਟੇਟ ਓਰੀਐਂਟਡ ਰਿਪਰੈਜ਼ੈਂਟੇਸ਼ਨ ਸੀ, NCERT ਦੀ ਬੁੱਕਸ ਵਿੱਚ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ ਹੈ। ਤਾਂ ਉਹਦੇ 'ਚ ਜਦੋਂ ਗੁਰੂ ਸਾਹਿਬ ਨੂੰ ਪਲੰਡਰਰ ਐਂਡ ਰਿਪਾਈਨ ਕਹਿ ਕੇ ਲਿਖਿਆ ਗਿਆ, ਤਾਂ ਓਬਵੀਅਸਲੀ ਇਹਦੇ 'ਤੇ ਕਾਫੀ ਰੌਲਾ ਪਿਆ। ਉਸਦੇ ਵਿੱਚ ਬਹੁਤ ਸਾਰੇ ਜਿਹੜੇ ਜਰਨਲਿਸਟਿਕ ਸਫੀਅਰ ਦੇ ਲੋਕ ਸੀਗੇ, ਹੈ ਨਾ, ਹਿੰਦੁਸਤਾਨ ਟਾਈਮਸ ਸੀ, ਦਾ ਟ੍ਰਿਬਿਊਨ ਸੀ, ਇਹਨਾਂ ਸਾਰਿਆਂ ਨੇ ਇਹਦੇ ਬਾਰੇ ਗੱਲ ਵੀ ਚੱਕੀ, ਆਵਾਜ਼ ਚੱਕੀ। ਤਾਂ ਮੁਰਲੀ ਮਨੋਹਰ ਜੋਸ਼ੀ, he was the minister at that time, ਤਾਂ ਉਹਨਾਂ ਨੇ ਉਸ ਚੀਜ਼ ਨੂੰ ਡਿਫੈਂਡ ਕੀਤਾ ਕਿ ਹੈ ਗਲਤ ਹੈ, ਔਰ ਉਹ ਰਿਮੂਵ ਹੋਇਆ, ਹੈ ਨਾ, ਉੱਥੋਂ ਉਹ ਰਿਮੂਵ ਹੋ ਗਿਆ। ਸੋ ਉਸ ਟਾਈਮ ਪੀਰੀਅਡ ਤੱਕ ਆਪਾਂ ਜੇ 2010 ਤੱਕ ਦੀ ਗੱਲ ਕਰੀਏ ਤਾਂ NCERT ਦੀਆਂ ਬੁੱਕਸ ਦੇ ਵਿੱਚ ਜੋ ਵੀ ਡੈਰੋਗੇਟਰੀ ਲੈਂਗੁਏਜ ਸੀ ਉਸਨੂੰ ਰਿਮੂਵ ਕਰ ਲਿੱਤਾ ਗਿਆ। ਕਿਉਂ? ਕਿਉਂਕਿ ਸਾਨੂੰ ਡਿਜੀਟਲ ਹਿਊਮੈਨਿਟੀਜ਼ ਦੇ ਥਰੂ ਜ਼ਿਆਦਾ ਲੋਕਾਂ ਦੇ ਹੱਥ 'ਚ ਚਲਾ ਗਿਆ। ਨਹੀਂ ਤਾਂ ਬੱਚਾ ਕੀ ਪੜ੍ਹ ਰਿਹਾ ਹੈ, ਟੀਚਰ ਨੇ ਓਬਵੀਅਸਲੀ ਜਦੋਂ ਸਾਡੇ ਵਰਗੇ ਟੀਚਰ ਹੋਣਗੇ ਉਹੋ ਜਿਹੇ ਵਰਡ ਛੱਡ ਦੇਣਗੇ, ਹੈ ਨਾ, ਆਨਸਰ ਲਿਖਾਉਣ ਲੱਗਿਆ ਬੱਚੇ ਨੇ ਤਾਂ ਆਨਸਰ ਨੂੰ ਰੱਟੇ ਮਾਰਨੇ ਆ, ਰਾਈਟ? ਸੋ ਉਹੋ ਜਿਹੇ ਵਰਡਸ ਨਹੀਂ ਯੂਜ਼ ਕਰਨਗੇ, ਬਟ ਉਹ ਵਰਡਸ ਕਿਸ ਮਨਸ਼ਾ ਨਾਲ ਪਾਏ ਗਏ ਪਰਸ਼ੀਅਨ ਰਿਸੋਰਸਿਸ ਦੇ ਵਿੱਚ, ਕੁਛ ਵਰਡਸ ਹੈਗੇ ਆ, ਕੁਛ ਡਿਪਿਕਸ਼ਨਸ ਹੈਗੀਆਂ ਜਿਹੜੀਆਂ ਅਸੀਂ ਨਹੀਂ ਆਪਣੇ ਗੁਰੂ ਸਾਹਿਬ ਲਈ ਸੁਣ ਸਕਦੇ, ਹੈ ਨਾ। ਅਸੀਂ ਚਰਿੱਤਰ ਉਪਾਖਿਆਨ ਨੂੰ ਨਹੀਂ ਮੰਨਦੇ, ਵਿੱਚੋਂ ਕੁਛ ਪੋਰਸ਼ਨ ਕਿ ਗੁਰੂ ਸਾਹਿਬ ਨੇ ਲਿਖਿਆ, ਅਸੀਂ ਮੰਨ ਹੀ ਨਹੀਂ ਸਕਦੇ ਕਿ ਸਾਡੇ ਗੁਰੂ ਸਾਹਿਬ ਲਈ ਇਹੋ ਜਿਹੀ ਸ਼ਬਦਾਵਲੀ ਉਹਨਾਂ ਨੇ ਯੂਜ਼ ਕੀਤੀ ਹੋਊਗੀ ਜਾਂ ਅਸੀਂ ਕੀਤੀ ਹੋਵੇ ਜਾਂ ਸਾਡੇ 'ਚੋਂ ਕੋਈ ਉਹਨਾਂ ਲਈ ਕਰੇ, ਹੈ ਨਾ। ਸੋ ਇਸ ਕਰਕੇ 2010 ਤੱਕ ਇਸ ਤਰ੍ਹਾਂ ਦਾ ਚੱਲ ਰਿਹਾ ਸੀ। 2010 ਤੋਂ ਲੈ ਕੇ 2020 ਤੱਕ ਜਿਹੜਾ ਅਸੀਂ ਐਨਾਲਿਸਿਸ ਕੀਤਾ, ਉਹਦੇ ਵਿੱਚ ਫਿਰ ਲੋਕਾਂ ਦੁਆਰਾ ਬੋਲਣਾ ਸ਼ੁਰੂ ਹੋਇਆ, ਰਾਈਟ? ਜਿਹੜੇ ਸਕਾਲਰ ਸੀ, ਜਿਹੜੇ ਰਾਈਟਰ ਸੀ, ਉਹਨਾਂ ਨੇ ਫਿਰ ਕੁਝ ਪ੍ਰੋਡਿਊਸ ਕਰਨਾ ਸ਼ੁਰੂ ਕੀਤਾ ਜਿਹੜਾ ਕਿ ਉਹਦੇ ਅਗੇਂਸਟ ਸੀ। ਹੁਣ ਉਹ 'ਚੋਂ ਦਿੱਕਤ ਕੀ ਹੋਈ ਕਿ ਜਦੋਂ ਉਹਦੇ ਅਗੇਂਸਟ ਲਿਖਣਾ ਸ਼ੁਰੂ ਕੀਤਾ ਤਾਂ ਅਸੀਂ ਉਹਨੂੰ ਕੋਟ ਕਰਨਾ ਸ਼ੁਰੂ ਕੀਤਾ, ਜਿਵੇਂ ਮੈਂ ਹੁਣੇ ਕੀਤੀ ਸੀ ਕਿ ਇਲਾਹਾਬਾਦ ਯੂਨੀਵਰਸਿਟੀ ਵਿੱਚ ਆਹ ਗੱਲ ਹੋਈ ਹੋਈ ਹੈ, ਹੈ ਨਾ? ਤਾਂ ਜਦੋਂ ਅਸੀਂ ਇਹਨੂੰ ਕੋਟ ਕੀਤਾ, ਉਹ ਮੈਂ ਇਕੱਲੀ ਨੇ ਪੜ੍ਹੀ ਸੀ। ਹੁਣ ਆਪਾਂ ਕਿੰਨੇ ਜਣਿਆਂ ਨੂੰ ਪਤਾ? 40 ਜਣਿਆਂ ਨੂੰ ਪਤਾ, ਰਾਈਟ? ਆਪਾਂ 40 ਅੱਗੋਂ ਜਾਵਾਂਗੇ, ਕਿਤੇ ਨਾ ਕਿਤੇ ਉਹ ਗੱਲ ਕਰ ਦਾਂਗੇ, ਹੈ ਨਾ? ਵੀ ਓਬਵੀਅਸਲੀ ਅਸੀਂ ਆਪਣੀ ਗੱਲ ਨੂੰ ਵਜ਼ਨ ਦੇਣ ਲਈ ਉਹ ਗੱਲ ਕਰਾਂਗੇ। ਤਾਂ ਵੀ ਸਰਕੂਲੇਸ਼ਨ ਹੁੰਦੀ ਹੈ। ਇਹ ਤਾਂ ਜਨਰਲ ਸਰਕੂਲੇਸ਼ਨ ਹੈ, ਰਿਕਾਰਡ ਹੋ ਰਹੀ ਹੈ, ਕੱਲ੍ਹ ਨੂੰ ਇਹ ਵੀ ਪਊਗੀ, ਉਹ ਹੋਰ ਸਰਕੂਲੇਟ ਹੋ ਜੂਗੀ, ਰਾਈਟ? ਸੋ ਕਿਹੜੀ ਚੀਜ਼ ਨੂੰ ਸਾਹਮਣੇ ਲੈ ਕੇ ਆਉਣਾ ਹੈ, ਕਿਹੜੀ ਚੀਜ਼ ਨੂੰ ਖਤਮ ਕਰਨਾ ਹੈ, that is important, right? ਜਦੋਂ ਅਸੀਂ ਗਲਤ ਗੱਲਾਂ ਨੂੰ ਸਰਕੂਲੇਟ ਕਰੀ ਜਾਂਦੇ ਹਾਂ ਤਾਂ ਅਸੀਂ ਉਹਨੂੰ ਬੜ੍ਹਾਵਾ ਦਿੰਦੇ ਹਾਂ। ਫਿਰ 2020 ਕਿਸਾਨੀ ਅੰਦੋਲਨ ਆਇਆ, ਰਾਈਟ? 2020 ਤੋਂ 25 ਤੱਕ ਜਿਹੜੀ ਰਿਲੀਜੀਅਸ ਟੋਲਰੈਂਸ ਸੀ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਸੀ, ਸਾਰੇ ਹਿੰਦ ਨੂੰ ਸਿਖਾਈ ਸੀ, ਸਾਰੀ ਸ੍ਰਿਸ਼ਟੀ ਨੂੰ ਸਿਖਾਈ ਸੀ। ਅਸੀਂ ਕਹਿੰਦੇ ਹਾਂ ਹਿੰਦ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ, ਰਿਲੀਜੀਅਸ ਟੋਲਰੈਂਸ ਸਿਖਾਈ ਸੀ। ਅਸੀਂ ਸਾਰੇ ਹੀ, ਮਾਫ ਕਰਿਓ, ਇਨਕਲੂਡਿੰਗ ਮੀ, ਮੈਂ ਕਾਨਪੁਰ ਬੋਰਨ ਹਾਂ, ਹੈ ਨਾ? ਮਤਲਬ ਕਾਨਪੁਰ 'ਚ ਓਬਵੀਅਸਲੀ ਉੱਥੇ ਮੰਦਿਰ ਵੀ ਹੈ, ਹਰੇਕ ਜਗ੍ਹਾ ਜਾਂਦੇ ਸੀ, ਸਾਰਾ ਕੁਝ ਸੀ, ਇੱਕ ਰਿਲੀਜੀਅਸ ਟੋਲਰੈਂਸ ਸੀ। 2020 ਤੋਂ ਬਾਅਦ ਇਹੋ ਜਿਹਾ ਸਮਾਂ ਆਇਆ ਕਿ ਅਸੀਂ ਸਾਰੇ ਹੀ ਰਿਲੀਜੀਅਸਲੀ ਇਨਟੋਲਰੈਂਟ ਹੋ ਗਏ ਹਾਂ। ਕਿਤੇ ਨਾ ਕਿਤੇ ਅਸੀਂ ਰਿਲੀਜੀਅਸਲੀ ਇਨਟੋਲਰੈਂਟ ਹੈਗੇ ਹਾਂ। ਮਤਲਬ ਨਰਾਤੇ ਚੱਲ ਰਹੇ ਸੀ, there was one Sardar ji sitting along, ਹੈ ਨਾ, ਵੀ ਜਿੱਥੇ ਉਹ ਸੀਗੇ, ਤਾਂ ਮੈਨੂੰ ਇੱਕ ਵਾਰੀ ਦੇਖ ਕੇ ਲੱਗਿਆ ਕਿ ਲੈ ਸਰਦਾਰ ਬੈਠਾ। And then I realized ਕਿ ਵੀ ਅਸੀਂ ਵੀ ਤਾਂ ਮੰਦਿਰ ਜਾਂਦੇ ਰਹੇ ਹਾਂ, ਛੋਟੇ ਹੁੰਦੇ ਜਾਂਦੇ ਰਹੇ ਹਾਂ, ਕਾਨਪੁਰ ਜਾਂਦੇ ਸੀ, ਕਿੰਨੇ ਹਿੰਦੂਜ਼ ਦਰਬਾਰ ਸਾਹਿਬ ਆਉਂਦੇ ਨੇ। ਸਾਨੂੰ ਉਹ ਚੀਜ਼ ਕਿਉਂ ਚੁਭਣ ਲੱਗ ਗਈ? ਉਹ ਸੋਸ਼ਲ ਮੀਡੀਆ ਨੇ ਚੁਭਾਈ ਸਾਨੂੰ। ਸੋਸ਼ਲ ਮੀਡੀਆ ਤੇ ਇੰਨੀਆਂ ਗੱਲਾਂ ਹੋਈਆਂ, ਇੰਨੀਆਂ ਗਲਤ ਗੱਲਾਂ ਨੂੰ ਸਰਕੂਲੇਟ ਕੀਤਾ ਗਿਆ ਕਿ ਅਸੀਂ ਆਪਸ 'ਚ ਇੱਕ ਦੂਜੇ ਨਾਲ ਨਫ਼ਰਤ ਕਰਨ ਲੱਗ ਗਏ। ਤਾਂ ਗੁਰੂ ਸਾਹਿਬ ਨੇ ਤਾਂ ਸਾਨੂੰ ਨਫ਼ਰਤ ਕਰਨੀ ਸਿਖਾਈ ਨਹੀਂ ਸੀ। ਤਾਂ ਜੇ ਅਸੀਂ ਗੁਰੂ ਸਾਹਿਬ ਦਾ ਇੱਕ ਬੇਸਿਕ ਜਿਹੜਾ ਅਸੀਂ ਨਾ ਗੁਰੂ ਸਾਹਿਬ ਨੂੰ ਸਿਰਫ ਸ਼ਹਾਦਤ ਦੇ ਨਾਮ ਤੇ, ਹੈ ਨਾ, ਜਾਂ ਵੀ ਗੁਰੂ ਲਾਧੋ ਰੇ, ਉਹਦੇ ਤੇ ਹੀ ਜਾਣਦੇ ਹਾਂ। ਗੁਰੂ ਸਾਹਿਬ ਦੀ ਲਾਈਫ 'ਚ ਬਹੁਤ ਕੁਝ ਸੀ, ਅਸੀਂ ਉਸ ਤੇ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਕਰਦੇ, ਹੈ ਨਾ, ਜਾਂ ਹਾਂ ਇੰਨਾ ਕਰਦੇ ਹਾਂ ਕਿ ਉਹ ਤੇਗ ਦੇ ਬਹੁਤ ਧਨੀ ਸੀ, ਰਾਈਟ? ਉਹਨਾਂ ਦੀ ਫਿਲੋਸਫੀ ਕੀ ਸੀ, ਉਹਨਾਂ ਦੀ ਲਾਈਫ, ਇੰਨੇ ਸਾਲ ਉਹਨਾਂ ਨੇ ਜਦੋਂ ਭਗਤੀ ਕੀਤੀ, ਜਿਹੜਾ ਆਪਾਂ ਲੱਭਣ ਵਾਲਾ ਪੀਰੀਅਡ ਕਹਿੰਦੇ ਹਾਂ, ਉਸ ਟਾਈਮ 'ਚ ਉਹਨਾਂ ਨੇ ਕੀ ਕੀਤਾ, ਅਸੀਂ ਕਦੇ ਉਹਦੇ ਬਾਰੇ ਰਿਸਰਚ ਨਹੀਂ ਕੀਤੀ। ਮੇਬੀ ਕੀਤੀ ਹੋਵੇ, ਮੈਨੂੰ ਨਾ ਪਤਾ ਹੋਵੇ, ਹੈ ਨਾ? ਮੈਂ ਪਹਿਲਾਂ ਹੀ ਕਿਹਾ ਮੇਰਾ ਫੀਲਡ ਨਹੀਂ ਹੈ। ਸੋ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਿਆ ਹੀ ਨਹੀਂ। ਸਾਨੂੰ ਇੱਕ ਚੀਜ਼ ਪਤਾ ਹੈ, ਧਰਮ ਦੀ ਚਾਦਰ ਔਰ ਹਿੰਦ ਦੀ ਚਾਦਰ ਔਰ ਸ੍ਰਿਸ਼ਟੀ ਚਾਦਰ, ਵਟਐਵਰ it is. ਅਸੀਂ ਨਾ ਉਸ ਟਰਮੀਨੋਲੋਜੀ 'ਚ ਫਸ ਗਏ ਵੀ ਉਹਨਾਂ ਨੂੰ ਕਹਿਣਾ ਕੀ ਹੈ, ਉਹਨਾਂ ਨੇ ਕੀ ਕਿਹਾ ਸੀ, ਉਹ ਤਾਂ ਅਸੀਂ ਭੁੱਲ ਹੀ ਗਏ।
ਹੈ ਨਾ? ਮਤਲਬ ਅਸੀਂ ਕਿਤੇ ਵੀ ਇੰਨੇ ਇਨਟੋਲਰੈਂਟ ਹੈਗੇ ਹਾਂ ਹਿੰਦੂਜ਼ ਨੂੰ ਲੈ ਕੇ, ਮੁਸਲਿਮਸ ਨੂੰ ਲੈ ਕੇ, ਕ੍ਰਿਸਚੀਅਨਸ ਨੂੰ ਲੈ ਕੇ, ਵੀ ਸਾਡੇ ਹੀ ਧਰਮ ਸਾਰਾ ਕੁਛ ਹੈ, ਬਾਕੀਆਂ ਦਾ ਕੁਛ ਨਹੀਂ ਹੈ। ਇਹ ਤਾਂ ਗੁਰੂ ਸਾਹਿਬ ਨੇ ਸਿਖਾਇਆ ਨਹੀਂ ਸੀ ਸਾਨੂੰ, ਤੇ ਜੇ ਅਸੀਂ ਉਹੀ ਮੰਨੀ ਜਾਂਦੇ ਹਾਂ ਤਾਂ ਮਾਫ ਕਰਿਓ, ਆਪਾਂ ਸਾਰੇ ਹੀ ਫੇਲ ਹਾਂ, ਫਿਰ ਅਸੀਂ ਗੁਰੂ ਦੇ ਸਿੱਖ ਨਹੀਂ ਹੈਗੇ, ਹੈ ਨਾ? ਤੋ ਮੈਂ ਬਹੁਤਾ ਟਾਈਮ ਨਹੀਂ ਲੂੰਗੀ, ਆਲਰੇਡੀ ਤੁਹਾਡੀ ਚਾਹ ਦੀ ਵੇਟ ਹੋ ਰਹੀ ਹੈ। ਐਂਡ I think ma'am ਵੀ ਕਾਫੀ ਕੁਛ ਬੋਲ ਕੇ ਗਏ, ਤੁਸੀਂ ਬਹੁਤ ਕੁਛ ਸੁਣ ਚੁੱਕੇ ਹੋ, ਰਾਈਟ? ਮੈਂ ਵੈਸੇ ਕਾਫੀ ਕੁਛ ਲਿਖਿਆ ਸੀ, ਬਟ I think ਕਿ ਆਪਾਂ ਜਿਹੜੀਆਂ ਮੇਨ ਮੁੱਦੇ ਦੀਆਂ ਗੱਲਾਂ ਨੇ ਉਹ ਕਰ ਲਈਏ। ਅੱਛਾ, ਇੱਕ ਛੋਟੀ ਜਿਹੀ ਚੀਜ਼ ਜਿਹੜੀ ਮੈਨੂੰ ਲੱਗਿਆ ਕਿ ਡਿਜੀਟਲ ਹਿਊਮੈਨਿਟੀਜ਼ 'ਚ ਡਿਸਟਰਬ ਹੁੰਦੀ ਹੈ, ਰਾਈਟ, ਰਿਲੀਜੀਅਸਲੀ। ਜਦੋਂ ਅਸੀਂ ਡਿਜੀਟਲ ਹਿਊਮੈਨਿਟੀਜ਼ 'ਚ ਰਿਲੀਜੀਅਸ ਸਕ੍ਰਿਪਚਰਸ ਨੂੰ ਜਾਂ ਰਿਲੀਜੀਅਸ ਰਿਪਰੈਜ਼ੈਂਟੇਸ਼ਨ ਨੂੰ ਦੇਖਦੇ ਹਾਂ, ਤਾਂ ਉੱਥੇ ਮੇਨ ਪ੍ਰੋਬਲਮ ਆਉਂਦੀ ਹੈ ਵਿਦ ਓਰਲ ਟ੍ਰੈਡੀਸ਼ਨ, ਜਿਹੜੀਆਂ ਅਸੀਂ ਕਹਾਣੀਆਂ ਸੁਣਾਉਂਦੇ ਸੀ, ਸਾਖੀਆਂ ਸੁਣਾਉਂਦੇ ਸੀ, ਵਾਰਾਂ ਸੁਣਾਉਂਦੇ ਸੀ, ਹੈ ਨਾ? ਔਰ ਸਕ੍ਰਿਪਚੁਰਲ ਮੀਨਿੰਗ ਜਾਂ ਉਹਦੀ recitation, visual and artistic memory, custodial authority and memory. Memory ਦੀ ਆਪਾਂ ਗੱਲ ਕੀਤੀ ਕਿ ਮੈਮਰੀ ਬਣਾਈ ਜਾਂਦੀ ਹੈ, ਹੈ ਨਾ? ਆਪਾਂ ਪਾਠ ਕਰਦੇ ਹਾਂ, ਜਦੋਂ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਅਸੀਂ ਪੂਰਾ ਪੜ੍ਹਦੇ ਹਾਂ। ਜੇ ਸਾਡੇ ਕੋਲ ਮੋਬਾਈਲ ਨਾ ਹੋਵੇ, ਆਪਾਂ ਪੇਪਰ ਲਿਖਣੇ ਆ, ਕਾਨਫਰੰਸ ਆ ਰਹੀ ਹੈ ਸਰ, ਹੈ ਨਾ? ਮੈਨੂੰ ਟੀਚਰਸ ਨੇ ਕਿਹਾ, ਮੈਮ ਲਿਖ ਤਾਂ ਲਵਾਂਗੇ, ਸਾਨੂੰ ਕੰਸੈਪਟ ਦੀ ਉਹ ਵੀ ਹੈਗੀ ਹੈ, ਗੁਰਬਾਣੀ ਕਿਵੇਂ ਲੱਭਾਂਗੇ ਵੀ ਕਿੱਥੋਂ ਕਿੱਥੋਂ ਪੜ੍ਹਨੀ ਹੈ? ਮੈਂ ਉਹਨਾਂ ਨੂੰ ਕਿਹਾ, ਬੇਟੇ ਐਪਸ ਹੈਗੀਆਂ ਨੇ, ਔਨਲਾਈਨ ਮਿਲ ਜਾਂਦੇ, ਤੁਸੀਂ ਸਰਚ ਕਰੋ, ਤੁਹਾਨੂੰ ਔਥੈਂਟਿਕ ਐਪਸ ਨੇ ਜਿੱਥੇ ਵੀ ਐਕਚੁਅਲ ਤੁਹਾਨੂੰ ਗੁਰਬਾਣੀ ਮਿਲੂਗੀ, AI ਚੋਂ ਨਾ ਕੱਢਿਓ, ਹੈ ਨਾ? ਸੋ ਮੈਂ ਉਹਨਾਂ ਨੂੰ ਦੱਸਤਾ। ਫਿਰ ਮੈਨੂੰ ਲੱਗਿਆ ਕਿ ਉਹ ਕੀ ਟਰਮ ਪਾਉਣਗੇ, ਉਹ ਸ਼ਬਦ ਨਾਲ ਰਿਲੇਟਡ ਜਿੰਨੀ ਗੁਰਬਾਣੀ ਆ ਉਹਨਾਂ ਨੂੰ ਉਹ ਤੁਕਾਂ ਮਿਲ ਜਾਣਗੀਆਂ, ਠੀਕ ਹੈ, ਉਹ ਕੋਟ ਕਰ ਦੇਣਗੇ। ਤਾਂ ਗੁਰਬਾਣੀ ਦਾ ਜਿਹੜਾ ਪੂਰਾ ਭਾਵ ਸੀ, ਜਦੋਂ ਅਸੀਂ ਪੂਰੇ ਦਾ ਪੂਰਾ ਜਪਜੀ ਸਾਹਿਬ ਪੜ੍ਹਿਆ ਜਾਂ ਪੂਰੇ ਦਾ ਪੂਰਾ ਸੁਖਮਨੀ ਸਾਹਿਬ ਪੜ੍ਹਿਆ, ਰਾਈਟ, ਤਾਂ ਉਹ ਪੂਰਾ ਮੈਸੇਜ ਤਾਂ ਸਾਡੇ ਤੱਕ ਆਇਆ ਨਹੀਂ, ਅਸੀਂ ਆਪਣੇ ਆਪ ਨੂੰ ਕਿਤੇ ਰਿਲੇਟ ਹੀ ਨਹੀਂ ਕੀਤਾ, ਹੈ ਨਾ? ਤਾਂ ਫਿਰ that means ਕਿ ਸਾਡਾ ਪੇਪਰ ਲਿਖਣ ਦਾ ਮੰਤਵ ਤਾਂ ਖਤਮ ਹੋ ਗਿਆ ਨਾ, ਤਾਂ ਬਸ ਫਿਰ ਅਸੀਂ ਕਾਗਜ਼ ਹੀ ਭਰੇ ਹੈ, ਰਾਈਟ? ਜਦ ਤੱਕ ਅਸੀਂ ਉਸ ਚੀਜ਼ ਦੇ ਮੀਨਿੰਗ ਨੂੰ, ਉਹ ਜਰਨਲਿਸਟ ਵਾਂਗੂ ਨਾ ਆਪਾਂ ਉਨੀ ਕੁ ਕਲਿੱਪ ਫੜ ਲਈ, ਉਸਨੇ ਯੇ ਕਹਾ, ਬਸ ਅੱਗੇ ਪਿੱਛੇ ਕੀ ਕਿਹਾ ਸੀ ਉਹ ਅਸੀਂ ਗੱਲ ਹੀ ਨਹੀਂ ਕੀਤੀ, right? So basically digital humanities ਦਾ ਇੱਕ ਬਹੁਤ ਵੱਡੀ ਜਿਹੜੀ ਸਾਨੂੰ ਮੈਨੂੰ ਲੱਗਦਾ ਇੱਕ ਮਾਰ ਪਊਗੀ, ਉਹ ਇਹ ਪਊਗੀ ਕਿ ਬੱਚੇ ਗੁਰਬਾਣੀ ਨਹੀਂ ਪੜ੍ਹਨਗੇ, ਰਾਈਟ? ਪੂਰੇ ਦਾ ਪੂਰਾ ਪਾਠ ਨਹੀਂ ਕਰਨਗੇ, ਰਾਈਟ? ਕਥਾ ਹੁੰਦੀਆਂ ਸੀ, ਵਾਰਾਂ ਹੁੰਦੀਆਂ ਸੀ, ਹੈ ਨਾ? ਢਾਡੀ ਸਵਾਦ ਆਉਂਦਾ ਸੀ ਸੁਣ ਕੇ, ਜੋਸ਼ ਆਉਂਦਾ ਤੁਹਾਨੂੰ ਸੁਣ ਕੇ ਜਦੋਂ ਤੁਸੀਂ ਵਾਰ ਸੁਣਦੇ ਹੋ। ਲੇਕਿਨ ਜਦੋਂ ਉਹ ਕਦੋਂ ਸੁਣਦੇ ਆ, ਹੁਣ ਆਪਾਂ ਸਾਰੇ ਇਕੱਠੇ ਬਹਿ ਕੇ ਗੱਲ ਕਰ ਰਹੇ ਹਾਂ, ਤਾਂ ਸ਼ਾਇਦ ਮੈਨੂੰ ਲੱਗਦਾ ਤੁਹਾਨੂੰ ਚੰਗੀ ਲੱਗ ਰਹੀ ਹੋਊਗੀ, ਮੈਨੂੰ ਤਾਂ ਕਰਕੇ ਬਹੁਤ ਚੰਗੀ ਲੱਗ ਰਹੀ ਹੈ, ਹੈ ਨਾ? ਇਹੀ ਅਸੀਂ ਜਦੋਂ ਡਿਪਾਰਟਮੈਂਟ 'ਚ ਮੈਂ ਆਪਣੇ ਕਲੀਗਸ ਨਾਲ ਡਿਸਕਸ ਕਰ ਰਹੀ ਸੀ ਕਿ ਵੀ ਮੈਂ ਆਹ ਗੱਲਾਂ ਕਰਨੀਆਂ ਨੇ, ਮੈਨੂੰ ਇੰਨਾ ਮਜ਼ਾ ਨਹੀਂ ਆ ਰਿਹਾ ਸੀ। ਸੋ ਇਹ ਬੇਸਿਕਲੀ ਕੀ ਹੈ, ਕਲੈਕਟਿਵ ਮੈਮਰੀ ਹੈ ਸਾਡੀ। ਜਦੋਂ ਅਸੀਂ ਇੰਨੇ ਜਣੇ ਇਕੱਠੇ ਬੈਠ ਕੇ ਗੱਲ ਕਰਦੇ ਹਾਂ ਤਾਂ ਗੱਲ ਅੰਦਰ ਤੱਕ ਜਾਂਦੀ ਹੈ ਔਰ ਗੱਲ ਸਮਝ ਆਉਂਦੀ ਹੈ। ਬਹੁਤ ਸਾਰੀਆਂ ਗੱਲਾਂ ਮੈਨੂੰ ਇੱਥੇ ਕਰਦੇ ਕਰਦੇ ਸਮਝ ਆ ਰਹੀਆਂ ਕਿ ਅੱਛਾ, ਇਹਦਾ ਮਤਲਬ ਆਹ ਵੀ ਹੈ, ਹੈ ਨਾ? ਤਾਂ ਕਲੈਕਟਿਵ ਮੈਮਰੀ, ਜਿਹੜਾ ਗੁਰਦੁਆਰਾ ਸਾਹਿਬ ਬੈਠ ਕੇ ਉੱਥੇ ਵਾਰਾਂ ਸੁਣਨੀਆਂ, ਉੱਥੇ ਢਾਡੀਆਂ ਨੂੰ ਸੁਣਨਾ, ਉਹ ਚੀਜ਼ਾਂ ਜਦੋਂ ਅਸੀਂ ਘਰ ਬੈਠ ਕੇ ਆਪਣੇ ਟੀਵੀ 'ਤੇ ਜਾਂ ਆਪਣੇ ਮੋਬਾਈਲ ਫੋਨ 'ਤੇ ਸੁਣਦੇ ਹਾਂ ਇਕੱਲੇ, ਤਾਂ ਉਹਦੇ 'ਚ ਉਹ ਐਸੈਂਸ ਸਾਡੇ ਅੰਦਰ ਨਹੀਂ ਉਤਰਦਾ, ਹੈ ਨਾ? This is what I believe. Maybe ਕਿਸੇ ਨੂੰ ਲੱਗਦਾ ਹੋਵੇ ਵੀ ਦੂਜੀ ਤਰ੍ਹਾਂ ਵੀ ਹੈਗਾ, ਬਟ ਹਾਂ, ਈਜ਼ ਆਫ ਐਕਸੈਸ ਹੈ, ਈਜ਼ ਆਫ ਸਰਕੂਲੇਸ਼ਨ ਹੈ, ਬਟ ਸ਼ਾਇਦ ਉਹ ਆਪਣਾ ਭਾਵ ਛੱਡ ਗਿਆ, ਹੈ ਨਾ? ਫਿਰ ਆ ਗਿਆ scriptural meanings. So instead of continuous, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਕੀਵਰਡ ਪਾ ਕੇ ਕੱਢ ਲਾਂਗੇ, ਤਾਂ ਉਹ ਕੀਵਰਡ ਦੇ ਕੀਵਰਡ ਹੀ ਰਹਿ ਜਾਣਗੇ ਸਾਡੇ ਦਿਮਾਗ 'ਚ, ਪੂਰਾ ਸ਼ਬਦ ਸਾਨੂੰ ਕਦੇ ਵੀ ਨਹੀਂ ਯਾਦ ਹੋਣਾ। ਸਾਨੂੰ ਸ਼ਬਦ ਯਾਦ ਹੁੰਦੇ ਸੀ, ਪਬਲਿਕ ਸਕੂਲਸ 'ਚ ਪੜ੍ਹੇ ਆ, ਹੈ ਨਾ? ਉੱਥੇ ਗੁਰੂ ਨਾਨਕ ਬਰਥਡੇ ਵੀ ਸੈਲੀਬ੍ਰੇਟ ਕੀਤਾ ਜਾਂਦਾ ਸੀ, ਗੁਰਪੁਰਬ ਸੈਲੀਬ੍ਰੇਟ ਕੀਤਾ ਜਾਂਦਾ ਸੀ, ਤਾਂ ਕਈ ਸਾਰੇ ਸ਼ਬਦ ਯਾਦ ਹੈ। ਈਵਨ ਇਹ ਵੀ ਯਾਦ ਹੈ ਕਿ ਸਾਨੂੰ ਕਲਾਸ ਵਿੱਚ, ਡਿਵਿਨਿਟੀ ਦੀ ਕਲਾਸ ਦੇ ਵਿੱਚ ਪਾਠ ਸਿਖਾਇਆ ਜਾਂਦਾ ਸੀ, ਸਿਲੇਬਸ 'ਚ ਸੀ, ਤਾਂ ਮੈਮ ਨੇ ਕਿੱਥੇ ਸਾਨੂੰ ਕਿਵੇਂ ਕਰੈਕਟ ਕੀਤਾ ਸੀ ਜਦੋਂ ਕੀਰਤਨ ਸੋਹਿਲਾ ਕਰੋ ਨਾ, ਮੈਨੂੰ ਰੋਜ਼ ਰਾਤ ਨੂੰ ਯਾਦ ਆਉਂਦਾ ਹੈ, ਹੈ ਨਾ? ਸੋ ਉਹ ਮੈਮਰੀਜ਼ ਸਾਡੀਆਂ ਡਿਲੀਟ ਹੁੰਦੀਆਂ ਜਾਣਗੀਆਂ। Then visual and artistic memory. Gurdwara Sahib 'ਚ ਫਰੈਸਕੋਜ਼ ਹੁੰਦੇ ਸੀ, ਮਿਊਰਲਸ ਹੁੰਦੀਆਂ ਸੀ, ਪੇਂਟਿੰਗਸ ਹੁੰਦੀਆਂ ਸੀ, ਹੈ ਨਾ? ਚਾਹੇ ਅਸੀਂ ਨਿਗੇਟ ਕਰਦੇ ਹਾਂ ਕਿ ਗੁਰੂ ਸਾਹਿਬ ਦੀ ਫੋਟੋ ਨੂੰ ਨਹੀਂ ਪੂਜਣਾ, ਨਹੀਂ ਬਣਾਉਣਾ, ਹੈ ਨਾ? ਬਟ ਫਿਰ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਰਿਲੇਟ ਕਰਦੇ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਹੈ, ਇਹ ਗੁਰੂ ਅੰਗਦ ਦੇਵ ਜੀ ਹੈ, ਗੁਰੂ ਅਮਰਦਾਸ ਜੀ ਹੈ, ਗੁਰੂ ਰਾਮਦਾਸ ਜੀ, ਐਂਡ ਆਲ ਆਫ them, ਹੈ ਨਾ? ਤਾਂ ਅਸੀਂ ਇੱਕ ਆਇਡੈਂਟੀਫਿਕੇਸ਼ਨ ਕਰਦੇ ਹਾਂ, ਰਾਈਟ? ਕੱਲ੍ਹ ਡਾਕਟਰ ਸੰਧੂ ਨੇ ਗੱਲ ਕੀਤੀ ਸੀ ਕਿ ਅੱਖਾਂ ਬੰਦ ਸੀ ਤਾਂ ਉਹ ਉਸ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਹੈ। ਤਾਂ ਜਦੋਂ, ਅੱਛਾ, AI 'ਚ ਹੁਣ ਅੱਖਾਂ ਖੁੱਲ੍ਹ ਜਾਂਦੀਆਂ, ਹੁਣ ਜੇ ਗੁਰੂ ਸਾਹਿਬ ਦੀਆਂ ਅੱਖਾਂ ਖੋਲ੍ਹਣੀਆਂ, AI ਖੋਲ੍ਹ ਦਊਗੀ, ਰਾਈਟ? ਤਾਂ ਐਸੈਂਸ, ਕਲਚਰਲ ਐਸੈਂਸ ਜਿਹੜਾ ਸੀ ਉਹ ਖਰਾਬ ਹੋ ਗਿਆ, ਰਾਈਟ? ਸੋ ਇਸ ਤਰ੍ਹਾਂ ਕਰਕੇ ਡਿਜੀਟਲ ਹਿਊਮੈਨਿਟੀਜ਼ ਜਾਂ AI ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਵੀ ਲੈ ਕੇ ਜਾਂਦੀ ਆ। Then we have custodial authority, ਜਿਹੜੀ ਕਿ ਮੇਨ ਕੰਸਰਨ ਹੈ। ਗੁਰਬਾਣੀ, ਗੁਰੂਆਂ ਬਾਰੇ ਲਿਖਤ ਜਾਂ ਗੁਰੂਆਂ ਦੀ ਸਾਖੀਆਂ ਜਿਹੜੀਆਂ ਨੇ, ਉਹ ਪਹਿਲਾਂ ਕਿੱਥੋਂ ਆਉਂਦੀਆਂ ਸੀ? ਗੁਰਦੁਆਰਾ ਸਾਹਿਬ ਤੋਂ, ਗ੍ਰੰਥੀ ਸਿੰਘਾਂ ਤੋਂ, ਪਾਠੀਆਂ ਤੋਂ। ਉਹ ਸਾਨੂੰ ਜੋ ਦੱਸਦੇ ਸੀ, ਅਸੀਂ ਮੰਨਦੇ ਸੀ, ਹੈ ਨਾ? ਹੁਣ ਕਿੱਥੋਂ ਆ ਰਹੀਆਂ ਨੇ? ਹੁਣ ਇੱਕ ਮੇਰੇ ਤੁਹਾਡੇ ਵਰਗਾ ਆਪਾਂ ਗੱਲਾਂ ਕਰ ਰਹੇ ਹਾਂ, ਹੈ ਨਾ? ਇਹ ਇੱਕ ਲੈਕਚਰ ਬਣ ਗਿਆ, ਇੱਕ ਟਾਕ ਬਣ ਗਈ। ਸੋ ਇਹ ਗੱਲ ਅੱਗੇ ਜਾਊਗੀ, ਅੱਗੇ ਬੱਚੇ ਅੱਗੇ ਕਿਤੇ ਕਰ ਦੇਣਗੇ, ਫਿਰ ਅੱਗੇ ਕਰ ਦੇਣਗੇ, ਅੱਗੇ ਕਰ ਦੇਣਗੇ। ਇੱਕ ਮੇਰੇ ਵਰਗਾ ਆਮ ਜਿਹਾ ਬੰਦਾ, ਹੈ ਨਾ, ਵੀ ਉਹ ਬੋਲੀ ਜਾਂਦਾ ਗੁਰੂ ਸਾਹਿਬ 'ਤੇ ਔਰ ਉਸਨੂੰ ਅਥਾਰਟੀ ਮੰਨ ਲਿਆ ਜਾਊਗਾ, ਰਾਈਟ? ਮੇਰੀ ਕੋਈ ਅਥਾਰਟੀ ਨਹੀਂ ਬਣਦੀ, ਰਾਈਟ? ਆਪਣੇ ਮੈਨੂੰ ਦੱਸ ਰਹੇ ਸੀ ਕਿ ਉਹ ਧਰਮ ਪ੍ਰਚਾਰ ਤੱਕ ਤੁਸੀਂ ਕਰ ਰਹੇ ਹੋ ਹੁਣ, ਹੈ ਨਾ? ਹੈ ਨਾ? ਤਾਂ now he is an authority. ਉਹ ਕਸਟੋਡੀਅਨ ਜਿਹੜੀ ਅਥਾਰਟੀ ਹੈ, ਰਾਈਟ, ਉਹ ਜੋ ਉੱਥੇ ਢਾਬਿਆਂ 'ਤੇ ਬੈਠ ਕੇ ਜਾਂ ਗੁਰਦੁਆਰਾ ਸਾਹਿਬ 'ਚ ਬੈਠ ਕੇ ਗੱਲ ਕਰਨਗੇ ਗੁਰੂ ਸਾਹਿਬ ਦੀ ਹਜ਼ੂਰੀ 'ਚ, ਉਹ ਅਥਾਰਟੀ ਸੀ। ਉੱਥੇ ਗੁਰੂ ਸਾਹਿਬ ਦੇ ਸਾਹਮਣੇ ਬਹਿ ਕੇ ਗਲਤ ਬੋਲਣਾ, ਮੈਨੂੰ ਲੱਗਦਾ ਹੁੰਦਾ ਜੇ ਕੋਈ ਗਲਤ ਬੋਲ ਵੀ ਜਾਂਦਾ ਤਾਂ ਗੁਰੂ ਸਾਹਿਬ ਬਹੁਤ ਛੇਤੀ ਦਿਖਾ ਦਿੰਦੇ ਆ ਕਿ ਤੂੰ ਬੋਲਿਆ ਸੀ ਨਾ, ਗਲਤ ਕੰਮ ਕੀਤਾ ਸੀ, ਆਹ ਲੈ। ਉਹਨੂੰ ਕੋਈ ਮੰਨੇ ਚਾਹੇ ਨਾ ਮੰਨੇ, ਰਾਈਟ? ਮੰਨਣਾ ਨਾ ਮੰਨਣਾ, ਉਹ ਤੁਸੀਂ ਗੁਰੂ ਦੇ ਕਿੰਨੇ ਨੇੜੇ ਹੋ, ਤੁਹਾਨੂੰ ਸਜ਼ਾ ਮਿਲੀ ਹੈ, ਇਸ ਗੱਲ ਦਾ ਅਹਿਸਾਸ ਕਰਨਾ ਤੁਸੀਂ ਕਿੰਨਾ ਕੁ ਗੁਰੂ ਦੇ ਨੇੜੇ ਹੋ ਨਾ, ਉਹ ਡਿਫਾਈਨ ਕਰਦਾ, ਰਾਈਟ? ਕਈ ਨਹੀਂ ਵੀ ਮੰਨਦੇ, ਉਹ ਕਹਿੰਦੇ ਲੈ ਆਹ ਤਾਂ ਹੋਣਾ ਹੀ ਸੀ, ਰਾਈਟ? ਕੁਛ ਮਾੜੀ ਜਿਹੀ ਗੱਲ ਤੇ ਕਹਿੰਦੇ ਕਿ ਮੈਂ ਫਲਾਣੇ ਨਾਲ ਆਹ ਗਲਤ ਕੀਤਾ ਸੀ ਨਾ, ਇਸ ਲਈ ਮੇਰੇ ਨਾਲ ਆਹ ਹੋ ਗਿਆ। ਸੋ ਕਸਟਡੀ, ਗੁਰੂ ਸਾਹਿਬ ਦੇ ਸਾਹਮਣੇ ਅਥਾਰਟੀ, ਉਹ ਜਿਹੜੀ ਹੈ ਉਹ ਡਿਲਿਊਟ ਹੋ ਰਹੀ ਹੈ ਡਿਜੀਟਲ ਹਿਊਮੈਨਿਟੀਜ਼ 'ਚ ਜਾ ਕੇ, ਰਾਈਟ?
ਲਾਸਟ ਹੈ ਮੈਮਰੀ। ਮੈਮਰੀ ਉਹੀ ਗੱਲ ਹੈ ਕਿ ਜੋ ਅਸੀਂ ਸੋਸ਼ਲ ਮੀਡੀਆ ਤੇ ਦੇਖ ਲਿਆ, ਫੇਸਬੁੱਕ ਤੇ ਦੇਖ ਲਿਆ, ਇੰਸਟਾਗ੍ਰਾਮ ਤੇ ਦੇਖ ਲਿਆ, ਸਾਡੀ ਮੈਮਰੀ ਬਣ ਗਈ। ਉਹਨਾਂ ਨੇ ਸਾਡੇ ਗੁਰੂ ਸਾਹਿਬ ਲਈ ਆਹ ਕਿਹਾ, ਅਸੀਂ ਉਹਨਾਂ ਦੇ ਰਾਮ ਲਈ, ਉਹਨਾਂ ਦੇ ਕ੍ਰਿਸ਼ਨ ਲਈ, ਉਹਨਾਂ ਦੇ ਇਹਦੇ ਲਈ ਆਹ ਬੋਲ ਦਾਂਗੇ, ਤਾਂ ਤੇਰਾ ਮੇਰਾ ਹੋ ਗਿਆ। ਗੁਰੂ ਸਾਹਿਬ ਨੇ ਤਾਂ ਤੇਰਾ ਮੇਰਾ ਖਤਮ ਕੀਤਾ ਸੀ, ਰਾਈਟ? ਸੋ ਮੈਂ ਇੰਨੀ ਕੁ ਗੱਲਾਂ ਨਾਲ ਮੇਰੇ ਖਿਆਲ 'ਚ ਇੱਥੇ ਖਤਮ ਕਰਦਾਂ। ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਸੀ ਕਿ ਜੇ ਤੁਹਾਨੂੰ ਵੀ ਕਿਸੇ ਨੂੰ ਕੋਈ ਵੀ ਇਹੋ ਜਿਹਾ ਕੰਟੈਂਟ ਮਿਲਦਾ ਜਿਹੜਾ ਓਬਜੈਕਸ਼ਨੇਬਲ ਹੋਵੇ, ਹੈ ਨਾ, ਕਿਉਂਕਿ ਇੱਕ ਬੰਦਾ, 10 ਬੰਦੇ ਓਨਾ ਕੰਮ ਨਹੀਂ ਕਰ ਸਕਦੇ ਜਿੰਨਾ ਆਪਾਂ ਸਾਰੇ ਰਲ ਕੇ ਕਰਾਂਗੇ। ਆਪਾਂ ਕਿਸੇ ਨੂੰ ਦਿਖਾਉਣ ਲਈ ਨਹੀਂ ਕੰਮ ਕਰਨਾ, ਆਪਾਂ ਆਪਣੇ ਗੁਰੂ ਲਈ ਕੰਮ ਕਰਨਾ ਹੈ, ਹੈ ਨਾ? ਅਸੀਂ ਆਪਣੀ ਆਈਡੈਂਟਿਟੀ ਲਈ ਕੰਮ ਕਰਨਾ ਕਿ ਸਿੱਖ ਹੁੰਦੇ ਕੀ ਹੈ। ਅਸੀਂ AI ਨੂੰ ਜਾਂ ਕਿਸੇ ਵੀ ਗਲਤ ਅਦਾਰੇ ਨੂੰ ਆਪਣੀ ਆਈਡੈਂਟਿਟੀ ਡਿਫਾਈਨ ਨਹੀਂ ਕਰਨ ਦੇਣੀ। ਇੱਕ ਟਰਮ ਹੁੰਦੀ ਹੈ ਸਟਰਕਚਰਡ ਐਸੈਂਸ਼ੀਅਲਿਜ਼ਮ। ਸਟਰਕਚਰਡ ਐਸੈਂਸ਼ੀਅਲਿਜ਼ਮ ਕੀ ਹੁੰਦਾ ਹੈ ਕਿ ਤੁਸੀਂ ਐਸੈਂਸ਼ੀਅਲਾਈਜ਼ ਕਰੋ। ਉਹ ਸਾਨੂੰ ਐਸੈਂਸ਼ੀਅਲਾਈਜ਼ ਕਰ ਰਹੇ ਆ ਕਿ ਸਿੱਖ ਯੇ, ਸਿੱਖ ਵੋ, ਯੇ ਹੋ ਗਿਆ, ਵੋ ਹੋ ਗਿਆ, ਹੈ ਨਾ? ਅਸੀਂ ਸਟਰਕਚਰਡ ਐਸੈਂਸ਼ੀਅਲਿਜ਼ਮ ਕਰਨਾ ਹੈ ਕਿ ਨਹੀਂ, ਅਸੀਂ ਇਹ ਹੈਗੇ ਹਾਂ, ਰਾਈਟ? ਜੇ ਅਸੀਂ ਉਹਨਾਂ ਨੂੰ ਨਿਗੇਟ ਕਰਾਂਗੇ ਤਾਂ ਉਹਨਾਂ ਨੂੰ ਗਲਤ ਕਹਿਣ ਲਈ ਸਾਨੂੰ ਪਹਿਲਾਂ ਦੱਸਣਾ ਪੈਣਾ ਉਹਨਾਂ ਨੇ ਗਲਤ ਕੀ ਕੀਤਾ, ਰਾਈਟ? ਸੋ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿਣਾ, ਅਸੀਂ ਤਾਂ ਜੋ ਅਸੀਂ ਹੈਗੇ ਹਾਂ ਉਹ ਦੱਸੋ, ਰਾਈਟ? ਜਦੋਂ ਅਸੀਂ ਇੰਨਾ ਕੁ ਕੰਟੈਂਟ ਆਪਣਾ ਪਾ ਦਾਂਗੇ that Sikh is this, right, ਤਾਂ ਓਬਵੀਅਸਲੀ ਉਹਨਾਂ ਦੀ ਜਿਹੜੀ ਲਿਖਤ ਹੈ ਜਾਂ ਉਹਨਾਂ ਦਾ ਜੋ ਵੀ ਕੰਟੈਂਟ ਹੈ, ਉਹ ਆਟੋਮੈਟਿਕਲੀ ਸਾਈਡਲਾਈਨ ਹੁੰਦਾ ਜਾਊਗਾ। ਸੋ ਇੰਨੀ ਕੁ ਦੇ ਨਾਲ ਜੇ ਕਿਸੇ ਨੂੰ ਵੀ ਕੁਛ ਵੀ ਆਨਲਾਈਨ ਡਿਜੀਟਲ ਕੰਟੈਂਟ ਮਿਲਦਾ ਹੈ ਜਾਂ ਕੁਛ ਵੀ ਮਿਲਦਾ, I think ਆਪਾਂ ਨੂੰ ਸਾਰਿਆਂ ਨੂੰ ਸ਼ੇਅਰ ਨਹੀਂ ਕਰਨਾ, ਵਿਊ ਨਹੀਂ ਕਰਨਾ, ਮੇਲ ਕਰ ਦਿਓ। ਕਾਪੀ ਕਰਕੇ ਲਿੰਕ ਨੂੰ ਸਿਰਫ ਮੇਲ ਕਰਨਾ ਹੈ, ਉਹਨੂੰ ਆਨਲਾਈਨ ਸ਼ੇਅਰ ਨਹੀਂ ਕਰਨਾ, ਈਵਨ WhatsApp ਤੇ ਵੀ ਨਹੀਂ ਸ਼ੇਅਰ ਕਰਨਾ, ਰਾਈਟ? ਤੁਸੀਂ ਚਾਹੋ ਤਾਂ ਮੇਰਾ ਈਮੇਲ ID ਲਿਖ ਸਕਦੇ ਹੋ, anktiwana, anktiwana@gmail.com। Subject 'ਚ ਪਲੀਜ਼ ਜ਼ਰੂਰ ਪਾ ਦਿਓ ਵੀ ਆਨਲਾਈਨ ਕੰਟੈਂਟ ਬਾਰੇ ਹੈਗਾ, ਹੈ ਨਾ? Anktiwana, anktiwana@gmail.com। ਇਹਦੇ ਤੇ ਲਿੰਕ ਸ਼ੇਅਰ ਕਰਿਓ, ਹੋਰ ਕਿਸੇ ਉਹਦੇ ਤੇ ਸ਼ੇਅਰ ਨਹੀਂ ਕਰਨਾ। ਜਦੋਂ ਸ਼ੇਅਰ ਕਰਤਾ ਤਾਂ ਅਸੀਂ ਉਹਨੂੰ ਇੰਪੋਰਟੈਂਸ ਦੇ ਦਿੱਤੀ, ਹੈ ਨਾ? ਸੋ ਆਪਾਂ ਸਾਰੇ ਰਲ ਮਿਲ ਕੇ ਆਪਣੀ ਆਈਡੈਂਟਿਟੀ ਨੂੰ, ਗੁਰੂ ਸਾਹਿਬ ਦੀ ਮਰਿਆਦਾ ਨੂੰ, ਗੁਰੂ ਸਾਹਿਬ ਦੇ ਰੁਤਬੇ ਨੂੰ ਆਪਾਂ ਬਚਾਉਣ ਵਾਲੇ ਤਾਂ ਕੋਈ ਨਹੀਂ ਹੈਗੇ, ਬਟ ਹਾਂ, ਐਟਲੀਸਟ ਕਿਸੇ ਨੂੰ ਢਾਹ ਨਾ ਲਾਉਣ ਦੇਈਏ, ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।